ਸੀ, ਦਇਆ ਕੀਤੀ ਸੀ। ਪਰਮੇਸ਼ਵਰ ਨੇ ਉਹਦੇ ਤੇ ਕੀ ਕੀਤੀ ਸੀ? ਦਇਆ ਕੀਤੀ ਸੀ। ਬੋਲ ਹਾਲੇਲੂਇਆ। ਇਹ ਸ਼ਮਸ਼ੋਨ ਉਹ ਹੈ ਜਿਨੇ ਇੱਕ ਹਜ਼ਾਰ ਲੋਕ ਜਿਹੜੇ ਸੀਗੇ ਜਬੜੇ ਦੇ ਨਾਲ ਮਾਰ ਦਿੱਤੇ ਸੀ, ਖੋਤੇ ਦੇ ਜਬੜੇ ਨਾਲ। ਬੋਲ ਹਾਲੇਲੂਇਆ। ਇੱਕ ਹਜ਼ਾਰ ਲੋਕ ਮਾਰ ਦਿੱਤੇ ਸੀਗੇ। ਬੋਲ ਹਾਲੇਲੂਇਆ। ਖੋਤੇ ਦੇ ਜਬੜੇ ਨਾਲ। ਇਹ ਉਹ ਸਮਸੋਨ ਹੈ, ਬੋਲ ਹਾਲੇਲੂਇਆ, ਜਿਸ ਦੇ ਵਾਲਾਂ 'ਚ ਪਰਮੇਸ਼ਵਰ ਨੇ ਇੱਕ ਸਾਮਰਥ ਬਖਸ਼ੀ ਸੀ। ਕਿਹਦੀ ਸਾਮਰਥ? ਪਰਮੇਸ਼ਵਰ ਨੇ ਸ਼ਕਤੀ, ਜ਼ੋਰ ਬਖਸ਼ਿਆ ਸੀ। ਕੀ ਬਖਸ਼ਿਆ ਸੀ? ਜ਼ੋਰ ਬਖਸ਼ਿਆ ਸੀ। ਬੋਲ ਹਾਲੇਲੂਇਆ। ਔਰ ਉਹ ਜ਼ੋਰ ਪਰਮੇਸ਼ਵਰ ਸਾਨੂੰ ਸਭ ਨੂੰ ਵੀ ਇੱਕ ਵਾਰ ਬਖਸ਼ਦਾ ਹੈ। ਬੋਲ ਹਾਲੇਲੂਇਆ। ਅੱਜ ਇਸ ਤੋਂ ਅਸੀਂ ਸਿੱਖਾਂਗੇ, ਜਾਣਾਂਗੇ। ਬੋਲ ਹਾਲੇਲੂਇਆ। ਅੱਜ ਅਸੀਂ ਇਸ ਤੋਂ ਸਿੱਖਾਂਗੇ। ਦੂਸਰਾ ਮਾਈਕ ਤੇ ਨਾ ਅਸੀਂ ਇਸ ਇਸ ਤੋਂ ਸਿੱਖਾਂਗੇ ਔਰ ਜਾਣਾਂਗੇ। ਬੋਲ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ ਹਾਲੇਲੂਇਆ।
ਜੈ। ਹਾਲੇਲੂਇਆ।
ਬੋਲੋ ਪ੍ਰਭੂ ਯੀਸ਼ੂ ਮਸੀਹ ਕੀ, ਖੁਦਾਵੰਦ ਖੁਦਾ ਕੀ। ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ।
ਹਾਲੇਲੂਇਆ।
ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਆਈਏ ਉਸ ਅਸੀਂ ਵਚਨ ਨੂੰ ਪੜਾਂਗੇ। ਆਈਏ ਪੜ੍ਹ ਦੇਣਾ ਨਿਆਂਇਆਂ ਦੀ ਕਿਤਾਬ ਅਧਿਆਇ ਸੋਲਾਂ ਉਹਦੀ ਪੰਜ ਆਇਤ ਪੜ੍ਹਨਾ।
ਫਲਿਸਤੀਆਂ ਨੇ ਸਰਦਾਰ ਦੇ ਉਸ ਇਸਤਰੀ ਦੇ ਕੋਲ ਜਾ ਕੇ ਕਿਹਾ, ਤੂੰ ਉਸ ਨੂੰ ਫਸਾ ਕੇ ਪਤਾ ਕਰ ਕਿ ਉਸ ਦੀ ਵੱਡੀ ਸ਼ਕਤੀ ਦਾ ਕੀ ਭੇਤ ਹੈ।
ਹਾਂ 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 ਹਾਲੇਲੂਇਆ।
ਅਤੇ ਹਾਲੇਲੂਇਆ।
ਕਿਸ ਨੇ ਕਿਹਾ? ਫਲਿਸਤੀਆ ਦੇ ਸਰਦਾਰ ਨੇ, ਰਾਜੇ ਨੇ ਕਿਹਾ ਕਿ ਤੂੰ ਸਮਸੋਨ ਦੀ ਇੱਕ ਸ਼ਕਤੀ ਦਾ ਭੇਤ ਪਤਾ ਕਰ, ਤਾਂ ਕਿ ਇਹਨੂੰ ਪੁੱਛ ਵੀ ਤੈਨੂੰ ਇਹੋ ਜਿਹੀ ਜਿਹੜੀ ਸਾਮਰਥ ਹੈ, ਇੰਨੀ ਜਿਹੜੀ ਤੈਨੂੰ ਤਾਕਤ ਹੈ, ਇਹ ਕਿੱਥੋਂ ਆਉਂਦੀ ਹੈ?
ਫਲਿਸਤੀਆ। ਭੇਤ ਪਤਾ ਕਰ। ਹਾਲੇਲੂਇਆ।
ਬੋਲ ਹਾਲੇਲੂਇਆ। ਇਹ ਕਿੱਥੋਂ ਆਉਂਦੀ ਹੈ?
ਹਾਲੇਲੂਇਆ।
ਕਹਿੰਦਾ ਇਸ ਨੂੰ ਪਤਾ ਕਰ। ਬੋਲ ਹਾਲੇਲੂਇਆ। ਉਸ ਤੋਂ ਪਹਿਲਾਂ ਕੀ ਸੀਗੀ ਕਿ ਜਦੋਂ ਉਹ ਪੈਦਾ ਹੋਇਆ, ਸਭ ਤੋਂ ਪਹਿਲਾਂ ਤਾਂ ਜਿਸ ਔਰਤ ਕੋਲੋਂ ਇਹ ਪੈਦਾ ਹੋਇਆ ਉਹ ਬਾਂਝ ਸੀਗੀ। ਕੁਛ ਦੇਰ ਬਾਅਦ, ਕੁਛ ਸਾਲਾਂ ਬਾਅਦ ਕਹਿ ਸਕਦੇ ਹੋ ਪੈਦਾ ਹੋਇਆ ਤਾਂ ਉਸ ਦਾ ਨਾਮ ਸ਼ਮਸੋਨ ਰੱਖਿਆ ਗਿਆ। ਬੋਲ ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦੇ ਹਜ਼ੂਰੋਂ ਸੀਗਾ। ਕਿਵੇਂ? ਕਿਉਂਕਿ ਉਹਦੀ ਮਾਂ ਨੂੰ ਫਰਿਸ਼ਤਾ ਦਰਸ਼ਨ ਦਿੰਦਾ ਹੈ ਕਿ ਤੇਰੇ ਕੋ ਤੇਰੇ ਇੱਕ ਬੇਟਾ ਪੈਦਾ ਹੋਏਗਾ ਔਰ ਉਹਦੇ ਤੇ ਪਰਮੇਸ਼ਵਰ ਦੀ ਕੀ ਹੋਏਗੀ? ਸਾਮਰਥ ਹੋਏਗੀ। ਬੋਲ ਹਾਲੇਲੂਇਆ। ਇਹ ਸ਼ਮਸੋਨ ਸੀ ਔਰ ਸ਼ਮਸੋਨ ਫਲਿਸਤੀਆਂ ਦੇ ਰਾਜ ਨੂੰ ਖਤਮ ਕਰਨ ਦੇ ਲਈ ਪਰਮੇਸ਼ਵਰ ਨੇ ਉਹਨੂੰ ਜਨਮ ਦਿਲਾਇਆ ਸੀ।
ਹਾਲੇਲੂਇਆ।
ਬੋਲ ਹਾਲੇਲੂਇਆ।
ਹਾਲੇਲੂਇਆ।
ਉਹ ਧਰਤੀ ਤੇ ਫਲਿਸਤੀਆਂ ਦੇ ਰਾਜ ਨੂੰ ਖਤਮ ਕਰਨ ਦੇ ਲਈ। ਬੋਲ ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਦਾ ਕਲਾਮ ਦੱਸਦਾ ਹੈ ਕਿ ਜਦੋਂ ਲੋਕ ਸੀ ਉੱਥੋਂ ਦੇ, ਉਹ ਯਹੋਵਾ ਨੂੰ ਛੱਡ ਕੇ ਪਾਪ ਦੇ ਵੱਲ ਤੱਕ ਚੱਲ ਗਏ। ਕਿਹਦੇ ਵੱਲ? ਪਾਪ ਵੱਲ ਚੱਲ ਗਏ।
ਪਾਪ
ਯਹੋਵਾ ਨੂੰ ਛੱਡ ਕੇ ਕਿਸ ਦੇ ਵੱਲ ਚੱਲ ਗਏ?
ਪਾਪ
ਪਾਪ ਵੱਲ ਨੂੰ ਚੱਲ ਗਏ। ਬੋਲ ਹਾਲੇਲੂਇਆ।
ਹਾਲੇਲੂਇਆ।
ਔਰ ਜਦੋਂ ਪਾਪ ਵੱਲ ਨੂੰ ਚੱਲ ਗਏ ਤਾਂ ਉਦੋਂ ਯਹੋਵਾ ਨੇ ਉਹਨਾਂ ਨੂੰ ਫਲਿਸਤੀਆਂ ਦੇ ਹੱਥ ਦੇ ਵਿੱਚ ਕਰ ਦਿੱਤਾ। ਕਿਹਨਾਂ ਦੇ ਹੱਥ ਵਿੱਚ ਕਰ ਦਿੱਤਾ? ਫਲਿਸਤੀਆਂ ਦੇ ਹੱਥ ਵਿੱਚ ਕਰ ਦਿੰਦਾ, ਤਾਂ ਕਿ ਇਹਦੇ ਤੇ ਉਹ ਰਾਜ ਕਰਨ ਚਾਲੀ ਸਾਲ ਤੱਕ। ਕਿੰਨੇ ਸਾਲ ਤੱਕ? ਚਾਲੀ ਸਾਲ ਤੱਕ ਉਹ ਰਾਜ ਕਰਦੇ ਨੇ। ਬੋਲ ਹਾਲੇਲੂਇਆ। ਫਿਰ ਉੱਥੇ ਪੈਦਾ ਹੁੰਦਾ ਸ਼ਮਸ਼ੋਨ।
ਬੋਲ ਹਾਲੇਲੂਇਆ।
ਹਾਲੇਲੂਇਆ।
ਸ਼ਮਸ਼ੋਨ ਨੂੰ ਪਰਮੇਸ਼ਵਰ ਨੇ ਸਾਮਰਥ ਦਿੱਤੀ, ਪਰਮੇਸ਼ਵਰ ਨੂੰ ਸ਼ਕਤੀ ਦਿੱਤੀ, ਪਰਮੇਸ਼ਵਰ ਨੇ ਉਹਨੂੰ ਹਜ਼ਾਰ ਬੰਦੇ ਨੂੰ ਮਾਰਨ ਦੇ ਲਈ ਤਾਕਤ ਦਿੱਤੀ। ਉਹ ਸ਼ੇਰ ਨੂੰ ਇੰਜ ਫਾੜ ਦਿੰਦਾ ਸੀ ਜਿਵੇਂ ਮੇਮਨਾ ਫਾੜ ਦਿੰਦਾ ਇੱਕ ਕਸਾਈ। ਬੋਲ ਹਾਲੇਲੂਇਆ। ਉਹ ਇਸ ਤਰ੍ਹਾਂ ਜਬਾੜਿਆਂ ਤੋਂ ਫੜ ਕੇ ਉਹਨਾਂ ਨੂੰ ਮਾਰ ਦਿੰਦਾ ਸੀ। ਇੰਨੀ ਸਾਮਰਥ ਸੀ ਸ਼ਮਸ਼ੋਨ ਦੇ ਕੋਲੇ। ਬੋਲ ਹਾਲੇਲੂਇਆ।
Hallelujah.
ਤਾਂ ਜਦੋਂ ਉਹ ਵੀ ਪਰਮੇਸ਼ਵਰ ਦੇ ਕੋਲੋਂ ਥੋੜਾ ਜਿਹਾ ਟਾਈਮ ਦੂਰ ਹੋ ਗਿਆ ਤਾਂ ਪਰਮੇਸ਼ਵਰ ਨੇ ਉਹਦੇ ਕੋਲੋਂ ਵੀ ਉਹ ਸਾਮਰਥ ਖੋਹ ਲਈ। ਅਜ਼ੀਜ਼ੋ, ਕਿਸ ਤਰ੍ਹਾਂ ਹੋਇਆ? ਇਸ ਤਰੀਕੇ ਨਾਲ ਹੋਇਆ ਕਿ ਪਰ ਕਈ ਵਾਰ ਅਸੀਂ ਨਾ ਆਪਣੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੇ ਨਾਲ ਜਦੋਂ ਅਸੀਂ ਆਉਂਦੇ ਹਾਂ ਤੇ ਬੜਾ ਜ਼ੋਰ ਦੇ ਨਾਲ, ਬੜੇ ਜੋਸ਼ ਦੇ ਨਾਲ, ਨਵੇਂ ਨਵੇਂ ਆ ਕੇ ਬਹੁਤ ਜ਼ਿਆਦਾ ਅਸੀਂ ਜੋਸ਼ ਪ੍ਰਭੂ ਚੋਂ ਦਿਖਾਉਂਦੇ ਹਾਂ, ਔਰ ਜਦੋਂ ਅਸੀਂ ਕੁਛ ਦੇਰ ਚੱਲਦੇ ਹਾਂ ਤਾਂ ਫਿਰ ਸਾਡੇ ਜਿਹੜਾ ਜੋਸ਼ ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ, ਸ਼ਾਇਦ ਅਸੀਂ ਭਟਕਣਾ ਸ਼ੁਰੂ ਹੋ ਜਾਂਦੇ ਹਾਂ। ਬੋਲੋ ਹਾਲੇਲੂਇਆ।
Hallelujah.
ਇਸੇ ਤਰ੍ਹਾਂ ਫਿਰ ਪਰਮੇਸ਼ਵਰ ਸਾਡੇ ਤੋਂ ਉਹ ਆਸ਼ੀਸ਼ ਨੂੰ ਖੋਹ ਲੈਂਦਾ ਹੈ, ਉਹ ਬਰਕਤ ਨੂੰ ਵਾਪਸ ਲੈ ਲੈਂਦਾ ਹੈ। ਬੋਲੋ ਹਾਲੇਲੂਇਆ।
Hallelujah.
ਕਿਉਂਕਿ ਖੁਦਾ ਦੇ ਕਲਾਮ 'ਚ ਲਿਖਿਆ, ਨਾ ਤੁਸੀਂ ਜ਼ਿਆਦਾ ਤੱਤੇ ਤੇ ਨਾ ਤੁਸੀਂ ਜ਼ਿਆਦਾ ਗਰਮ ਹੋਵੋ, ਇੱਕੋ ਜਿਹੇ ਹੋਵੇ ਪਰਮੇਸ਼ਵਰ ਦੇ, ਜਿਹੜਾ ਪਰਮੇਸ਼ਵਰ ਨੂੰ ਅੱਛਾ ਲੱਗੇ, ਜਿਹੜਾ ਪਰਮੇਸ਼ਵਰ ਨੂੰ ਸੁੰਦਰ ਲੱਗੇ। ਬੋਲ ਹਾਲੇਲੂਇਆ। ਇਹੋ ਜਿਹੇ ਤੁਸੀਂ ਬਣਨਾ ਹੈ। ਅਜੀਜੋ, ਪਰਮੇਸ਼ਵਰ ਦਾ ਕਲਾਮ ਦੱਸਦਾ ਹੈ ਕਿ ਉਸਨੇ ਭੇਤ ਪਤਾ ਕੀਤਾ। ਕਿਸਨੇ? ਦਲੈਲਾ ਨੇ।
ਦਲੈਲਾ।
ਕਿਸਨੇ?
ਦਲੈਲਾ।
ਦਲੈਲਾ ਨੇ। ਔਰ ਇਸ ਤੋਂ ਪਹਿਲਾਂ ਸਮਸੋਨ ਕਿਸੇ ਔਰਤ ਦੇ ਨਾਲ ਸ਼ਾਦੀ ਕਰਨਾ ਚਾਹੁੰਦਾ ਸੀ, ਉਹ ਵੀ ਇਹਦੀ ਭੈਣ ਸੀਗੀ। ਬੋਲ ਹਾਲੇਲੂਇਆ। ਉਹਦੇ ਨਾਲ ਇਹ ਸ਼ਾਦੀ ਕਰਨਾ ਚਾਹੁੰਦਾ ਸੀ, ਪਰ ਕੀ ਹੋਇਆ, ਇੱਕ ਬੁਝਾਰਤ ਦੇ ਕਰਕੇ ਉਹਨੂੰ ਮਾਰ ਦਿੱਤਾ ਗਿਆ।
ਹਾਲੇਲੂਇਆ।
ਬੋਲ ਹਾਲੇਲੂਇਆ।
ਹਾਲੇਲੂਇਆ।
ਉਹਦੇ ਤੇ ਉਹਦੇ ਪਿਤਾ ਨੂੰ। ਉਸ ਤੋਂ ਬਾਅਦ ਦਲੈਲਾ ਨੇ ਇਹ ਕਿਹਾ ਕਿ ਮੈਂ ਸ਼ਮਸੋਨ ਨੂੰ ਵੀ ਮਾਰਨਾ ਹੈ।
ਹਾਲੇਲੂਇਆ।
ਫਿਰ ਉਸਨੇ ਪਲਾਨ ਬਣਾਇਆ ਔਰ ਉਸਨੇ ਪਲਾਨ ਬਣਾਇਆ ਔਰ ਫਿਰ ਦਲੈਲਾ ਸਮਸੋਨ ਦੇ ਕੋਲ ਗਈ ਔਰ ਕਹਿਣ ਲੱਗੀ, ਤੂੰ ਮੈਨੂੰ ਭੇਤ ਦੱਸ। ਕੀ ਦੱਸ? ਤੂੰ ਮੈਨੂੰ ਭੇਤ ਦੱਸ ਕਿ ਤੈਨੂੰ ਤਾਕਤ ਕਿੱਥੋਂ ਮਿਲਦੀ ਹੈ, ਤੂੰ ਇੰਨਾ ਤੇਰੇ ਤੇ ਜ਼ੋਰ ਕਿੱਥੋਂ ਆ ਜਾਂਦਾ ਹੈ।
ਭੇਤ।
ਉਹਨੂੰ ਉਹ ਜਿਹੜਾ ਭੇਤ ਹੈ ਸ਼ਮਸ਼ੋਨ ਉਹਨੂੰ ਦੱਸਦਾ ਨਹੀਂ, ਹਜੇ ਤੱਕ ਦੱਸਦਾ ਨਹੀਂ ਹੈ। ਉਹਨੂੰ ਬੜਾ ਕੋਸ਼ਿਸ਼, ਬੜੇ ਉਹ ਤੰਗ ਪਰੇਸ਼ਾਨ ਕਰਦੀ, ਫਿਰ ਜਾ ਕੇ ਉਹਨੂੰ ਦੱਸਦਾ ਹੈ। ਐਡੀ ਛੇਤੀ ਉਹ ਦੱਸਦਾ ਨਹੀਂ ਹੈ। ਕਦੇ ਕਦੇ ਤਾਂ ਮੈਨੂੰ ਰੱਸੀਆਂ ਨਾਲ ਬੰਨ੍ਹ ਦੋ, ਰੱਸੀਆਂ ਨਾਲ ਬੰਨ੍ਹ ਦਿੰਦੀ ਹੈ ਤੇ ਉਹ ਟੁੱਟ ਜਾਂਦੀਆਂ ਰੱਸੀਆਂ। ਇੰਨਾ ਉਹ ਤਾਕਤਵਰ ਸੀਗਾ, ਇੰਨਾ ਉਹਦੇ ਪਰਮੇਸ਼ਵਰ ਦੀ ਸਾਮਰਥ ਸੀ। ਅਜੀਜੋ, ਇਸੇ ਤਰ੍ਹਾਂ ਖੁਦਾ ਦੀ ਬਲੇਸਿੰਗ ਜਿਹੜੀ ਹੈ ਉਹ ਸਾਡੇ ਤੇ ਵੀ ਹੁੰਦੀ ਹੈ, ਉਹ ਸਾਡੇ ਤੇ ਵੀ ਆਸ਼ੀਸ਼ ਹੁੰਦੀ ਹੈ। ਬੋਲ ਹਾਲੇਲੂਇਆ। ਅਸੀਂ ਸਿਰਫ ਖੁਦਾ ਦੇ ਵਚਨ ਨੂੰ ਸਮਝਣਾ ਹੈ। ਕਿਸ ਨੂੰ ਸਮਝਣਾ ਹੈ? ਖੁਦਾ ਦੇ ਵਚਨ ਨੂੰ। ਜਦੋਂ ਸਮਝ ਗਏ ਤਾਂ ਅਸੀਂ ਖੁਦਾ ਨੂੰ ਸਮਝ ਗਏ। ਬੋਲ ਹਾਲੇਲੂਇਆ।
ਹਾਲੇਲੂਇਆ।
ਖੁਦਾ ਦਾ ਵਚਨ ਹੀ ਹੈ ਜਿਹੜਾ ਸਾਨੂੰ ਪਰਮੇਸ਼ਵਰ ਦੇ ਨਜ਼ਦੀਕ ਲਿਆ ਸਕਦਾ ਹੈ। ਯਿਸੂ ਹੀ ਹੈ ਜਿਹੜਾ ਸਾਨੂੰ ਸਵਰਗ 'ਚ ਉਹਦੇ ਸਾਹਮਣੇ ਖਿਲਾਰ ਸਕਦਾ ਹੈ। ਬੋਲੋ ਹਾਲੇਲੂਇਆ। ਵਰਨਾ ਅਸੀਂ ਯਿਸੂ ਤੋਂ ਬਗੈਰ ਕੁਝ ਵੀ ਨਹੀਂ ਹਾਂ। ਇਸੇ ਤਰ੍ਹਾਂ ਜਦੋਂ ਉਹਦੇ 'ਚ ਤਾਕਤ ਸੀਗੀ ਤੇ ਉਸਨੇ ਕੀ ਕਿਹਾ ਕਿ ਮੈਂ ਹੁਣ ਕੀ ਕਰਾਂਗਾ। ਜਦੋਂ ਫੜਿਆ ਗਿਆ, ਫੜਿਆ ਕਿਸ ਤਰ੍ਹਾਂ ਗਿਆ? ਇੱਕ ਚਤੁਰਾਈ ਦੇ ਨਾਲ। ਕਿਹਦੇ ਨਾਲ? ਇੱਕ ਚਤੁਰਾਈ ਦੇ ਨਾਲ। ਬੋਲੋ ਹਾਲੇਲੂਇਆ। ਉਹ ਫੜਿਆ ਗਿਆ।
ਉਸ ਔਰਤ ਨੇ ਉਹਦਾ ਪਿੱਛਾ ਨਹੀਂ ਛੱਡਿਆ ਕਿ ਤੂੰ ਮੈਨੂੰ ਦੱਸ, ਤੇਰੇ ਤੇ ਇਹ ਜਿਹੜਾ ਅ, ਸਾਮਰਥ ਹੈ ਉਹ ਕਿਸ ਵਜ੍ਹਾ ਤੋਂ ਹੈ। ਬੋਲੋ ਹਾਲੇਲੂਇਆ। ਫਿਰ ਉਹ ਅੱਕ ਗਿਆ, ਪਰੇਸ਼ਾਨ ਹੋ ਗਿਆ। ਫਿਰ ਉਸਨੇ ਕਿਹਾ ਕਿ ਮੇਰੀ ਸਾਮਰਥ ਮੇਰੇ ਵਾਲਾਂ 'ਚ ਹੈ।
ਹਾਲੇਲੂਇਆ।
ਬੋਲੋ ਹਾਲੇਲੂਇਆ। ਕਿਹਦੇ 'ਚ ਹੈ?
ਵਾਲਾ
ਵਾਲਾਂ 'ਚ ਹੈ। ਬੋਲੋ ਹਾਲੇਲੂਇਆ। ਔਰ ਉਹ ਵਾਲਾਂ 'ਚ ਉਹਦੀ ਸਾਮਰਥ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਵਾਲਾਂ 'ਚ ਉਹਦੀ ਕੀ ਹੈ? ਸਾਮਰਥ ਹੈ। ਬੋਲੋ ਹਾਲੇਲੂਇਆ। ਸਮਝਦੇ ਇਸ ਨੂੰ? ਇਸ ਇਸ ਚਿੱਤਰ ਨੂੰ ਦੇਖਦੇ ਹੋ ਨਾ, ਫੋਟੋ ਨੂੰ ਦੇਖਦੇ ਪਏ ਹੋ, ਉਹਦੇ ਵਾਲਾਂ 'ਚ ਕੀ ਸੀਗੀ? ਉਹਦੀ ਸਾਮਰਥ ਸੀ। ਜਦੋਂ ਕੱਟੇ ਗਏ ਉਹਦੇ ਵਾਲ, ਉਹਦੇ ਤੋਂ ਸਾਮਰਥ ਚਲੇ ਗਈ। ਔਰ ਜਦੋਂ ਉਹ ਕੱਟੇ ਗਏ ਵਾਲ, ਜਦੋਂ ਇਹ ਅਚਾਨਕ ਉੱਠਿਆ, ਇਸ ਨੇ ਸਮਝਿਆ ਕਿ ਖਰੇ ਮੇਰੇ ਤੇ ਉਸੇ ਤਰ੍ਹਾਂ ਦੀ ਸਾਮਰਥ ਹੈ, ਉਸੇ ਤਰ੍ਹਾਂ ਹੀ ਮੈਂ ਹੈਗਾ ਵਾਂ। ਬੋਲ ਹਾਲੇਲੂਇਆ।
ਹਾਲੇਲੂਇਆ।
ਪਰ ਜਦੋਂ ਉਹਨਾਂ ਨੂੰ ਫੜ ਲਿਆ, ਉਦੋਂ ਇਹਦੇ 'ਚ ਕੋਈ ਵੀ ਸ਼ਕਤੀ ਨਹੀਂ ਰਹਿ ਗਈ। ਉਦੋਂ ਇਹਦੇ ਨੂੰ ਲਿਜਾਇਆ ਗਿਆ, ਇਹਦੇ ਅੱਖਾਂ ਅੰਨੀਆਂ ਕੀਤੀਆਂ ਗਈਆਂ। ਬੋਲ ਹਾਲੇਲੂਇਆ। ਇਹਨੂੰ ਅੰਨਾ ਕੀਤਾ ਗਿਆ, ਕੁਝ ਵਕਤ ਦੇ ਲਈ ਇਹਨੂੰ ਅੰਨਾ ਕੀਤਾ ਗਿਆ। ਬੋਲ ਹਾਲੇਲੂਇਆ। ਯਾਨੀ ਕਿ ਅੰਨਾ ਹੀ ਰਿਹਾ ਹੈ। ਬੋਲ ਹਾਲੇਲੂਇਆ। ਪਹਿਲਾਂ ਸਹੀ ਸੀ, ਜਦੋਂ ਫੜਿਆ ਗਿਆ, ਫਲਿਸਤੀਆਂ ਨੇ ਫੜ ਲਿਆ। ਫਲਿਸਤੀਆਂ ਨੇ ਕਿਉਂ? ਕਿਉਂਕਿ ਉਹਨਾਂ ਦੇ ਉਹਨਾਂ ਨੂੰ ਉਹ ਮਾਰਦਾ ਸੀ, ਉਹਨਾਂ ਦੇ ਕੁਝ ਲੋਕ ਉਹਨੇ ਮਾਰੇ ਸੀ। ਬੋਲ ਹਾਲੇਲੂਇਆ। ਜਦੋਂ ਸ਼ਰਤ ਦੇ ਮੈਦਾਨ ਇੱਕ ਬੁਝਾਰਤ ਦੇ ਦਰ- ਅ, ਦਰਮਿਆਨ ਇਹਨੇ ਕੁਝ ਲੋਕਾਂ ਨੂੰ ਕਿਹਾ ਸੀ ਕਿ ਤੁਹਾਨੂੰ ਮੈਂ ਕੱਪੜੇ ਲਿਆ ਕੇ ਦਿਆਂਗਾ, ਤੇ ਇਹਨੇ ਕੀ ਕੀਤਾ? ਉਹਨਾਂ ਦੇ ਹੀ ਲੋਕਾਂ ਨੂੰ, ਤੀਹਾਂ ਨੂੰ ਮਾਰ ਕੇ ਤੇ ਤੀਹਾਂ ਨੂੰ ਹੀ ਕੱਪੜੇ ਦੇ ਦਿੱਤੇ। ਇਹੀ ਸ਼ਮਸ਼ੋਨ ਹੈ ਜਿਸ ਨੇ ਅ, ਸਾਰੀ ਫਸਲ ਨੂੰ ਬਰਬਾਦ ਕੀਤਾ ਸੀਗਾ। ਕਿਸ ਲਈ? ਇੱਕ ਫਲਿਸਤੀਆਂ ਤੇ ਗੁੱਸਾ ਕੱਢਣ ਦੇ ਲਈ। ਬੋਲ ਹਾਲੇਲੂਇਆ। ਕਿਉਂ? ਕਿਉਂਕਿ ਪਰਮੇਸ਼ਵਰ ਦੀ ਇਹਦੇ ਤੇ ਸਾਮਰਥ ਸੀ ਔਰ ਪਰਮੇਸ਼ਵਰ ਰਾਜ ਫਲਿਸਤੀਆਂ ਦਾ ਖਤਮ ਕਰਵਾਉਣਾ ਚਾਹੁੰਦਾ ਸੀ ਇਹਦੇ ਹੱਥੋਂ। ਬੋਲ ਹਾਲੇਲੂਇਆ। ਸਮਝ ਆ ਰਹੀ ਕਿ ਨਹੀਂ ਅਜ਼ੀਜ਼ੋ? ਜਦੋਂ ਪਰਮੇਸ਼ਵਰ ਸਾਨੂੰ ਖੜਾ ਕਰਦਾ ਹੈ ਤੇ ਸਾਨੂੰ ਪਰਮੇਸ਼ਵਰ ਜਦੋਂ ਸਾਮਰਥ ਬਖਸ਼ਦਾ ਹੈ, ਸਾਨੂੰ ਜਦੋਂ ਸ਼ਮਾ ਕਰਦਾ ਹੈ, ਸਾਡੇ ਤੇ ਉਹ ਕਿਰਪਾ ਕਰਦਾ ਹੈ, ਸਾਡੇ ਤੇ ਉਹ ਦਇਆ ਕਰਦਾ ਹੈ, ਤੇ ਸਾਨੂੰ ਫਿਰ ਉਹ ਸਾਮਰਥ ਦਿੰਦਾ ਹੈ ਕਿ ਤੇਰੀ ਗਵਾਹੀ ਦੇ ਨਾਲ ਦੂਸਰਾ ਵਿਅਕਤੀ ਬਦਲ ਜਾਏ, ਉਹ ਬਚਾਇਆ ਜਾਏ। ਉਹ ਅਸੀਂ ਕਰ ਨਹੀਂ ਰਹੇ, ਉਹ ਅਸੀਂ ਬਹੁਤ ਘੱਟ ਕਰ ਰਹੇ ਹਾਂ। ਆਪਣੇ ਜੀਵਨ ਦੀ ਗਵਾਹੀ ਜਿਹੜੀ ਦੇਣਾ ਹੈ, ਉਹ ਵੀ ਸਾਨੂੰ ਸ਼ੁਰੂ ਕਰਨਾ ਪਵੇਗਾ। ਯਾਨੀ ਕਿ ਪਰਮੇਸ਼ਵਰ ਦਾ ਕੰਮ ਹੈ, ਪਰਮੇਸ਼ਵਰ ਦਾ ਕੀ ਹੈ? ਇੱਕ ਕੰਮ ਹੈ ਅਜ਼ੀਜ਼ੋ, ਸਾਨੂੰ ਸਮਝਣਾ ਇਸ ਗੱਲ ਨੂੰ। ਬੋਲ ਹਾਲੇਲੂਇਆ। ਤਾਂ ਫਿਰ ਕੀ ਹੋਇਆ? ਜਦੋਂ ਇਹ ਉਸ ਜਗ੍ਹਾ ਤੇ ਇਹ ਚਲਾ ਗਿਆ, ਜਦੋਂ ਇਹਨੂੰ ਫੜ ਲਿਆ, ਇਹਦੀਆਂ ਅੱਖਾਂ ਅੰਨੀਆਂ ਕੀਤੀਆਂ ਗਈਆਂ। ਫਿਰ ਕੁਝ ਦੇਰ ਲਈ ਇਹਨੂੰ ਬੰਦੀ ਬਣਾਇਆ ਗਿਆ। ਕੀ ਬਣਾਇਆ ਗਿਆ?
ਬੰਦੀ ਬਣਾਇਆ।
ਬੰਦੀ ਬਣਾਇਆ ਗਿਆ। ਬੋਲ ਹਾਲੇਲੂਇਆ। ਇਹਨੂੰ ਬੰਦੀ ਬਣਾਇਆ ਗਿਆ। ਜਦੋਂ ਬੰਦੀ ਬਣਾਇਆ ਗਿਆ ਤਾਂ ਫਿਰ ਇਹਦੇ ਤੇ ਵਾਲ ਆਉਣੇ ਸ਼ੁਰੂ ਹੋ ਗਏ। ਬੋਲੋ ਹਾਲੇਲੂਇਆ। ਇਹਦੇ ਸਿਰ ਤੇ ਵਾਲ ਆਉਣੇ ਸ਼ੁਰੂ ਹੋ ਗਏ। ਫਿਰ ਪਰਮੇਸ਼ਵਰ ਇਹਦੇ ਤੇ ਦਇਆ ਕਰਦਾ ਹੈ, ਫਿਰ ਪਰਮੇਸ਼ਵਰ ਇਹਨੂੰ ਜ਼ੋਰ ਬਖਸ਼ਦਾ ਹੈ। ਫਿਰ ਫਲਿਸਤੀ ਕੀ ਕਰਦੇ ਆ? ਇਹਨੂੰ ਇੱਕ ਜਗ੍ਹਾ ਤੇ ਲੈ ਕੇ ਜਾਂਦੇ ਨੇ, ਇਕੱਠੇ ਹੁੰਦੇ ਨੇ ਬਹੁਤ ਸਾਰੇ ਲੋਕ, ਤਿੰਨ ਸੌ ਦੇ ਕਰੀਬ, ਤਿੰਨ ਹਜ਼ਾਰ ਦੇ ਕਰੀਬ, ਬਹੁਤ ਸਾਰੇ ਲੋਕ ਜਿਹੜੇ ਤਿੰਨ ਹਜ਼ਾਰ ਦੇ ਕਰੀਬ ਉੱਥੇ ਇਕੱਠੇ ਹੁੰਦੇ ਨੇ। ਉਹ ਸਮਝਦੇ ਕਿ ਅੱਜ ਸਾਡਾ ਦੇਵੀ ਦੇਵਤਿਆਂ ਦਾ ਦਿਨ ਹੈ ਤੇ ਬਲੀ ਕਿਸ ਦੀ ਦੇਣੀ ਹੈ? ਸ਼ਮਸ਼ੋਨ ਦੀ ਦੇਣੀ ਹੈ।
ਬੋਲ ਹਾਲੇਲੂਇਆ।
ਹਾਲੇਲੂਇਆ।
ਮਾਰਨਾ ਕਿਸ ਨੂੰ ਹੈ?
ਸ਼ਮਸ਼ੋਨ।
ਸ਼ਮਸ਼ੋਨ ਨੂੰ ਮਾਰਨਾ। ਬੋਲ ਹਾਲੇਲੂਇਆ। ਉਸ ਵਕਤ ਇਹ ਬੰਦਾ ਪ੍ਰਾਰਥਨਾ ਕਰਦਾ ਹੈ ਕਿ ਪ੍ਰਭੂ ਤੂੰ ਮੈਨੂੰ ਭੁੱਲ ਨਾ, ਮੇਰੇ ਪਰਮੇਸ਼ਵਰ ਤੂੰ ਮੈਨੂੰ ਭੁੱਲ ਨਾ, ਇੱਕ ਵਾਰ ਤੂੰ ਮੈਨੂੰ ਸਾਮਰਥ ਦੇ ਦੇ, ਇੱਕ ਵਾਰ ਤੂੰ ਮੈਨੂੰ ਸ਼ਕਤੀ ਦੇ ਦੇ ਕਿ ਇਹਨਾਂ ਨੂੰ ਵੀ ਮੈਂ ਮਾਰਾਂ ਤੇ ਮੇਰੇ ਵੀ ਪ੍ਰਾਣ ਨਿਕਲ ਜਾਣ।
ਨਿਕਲ ਜਾਣ।
ਬੋਲ ਹਾਲੇਲੂਇਆ।
ਹਾਲੇਲੂਇਆ।
ਔਰ ਸਭ ਤੋਂ ਵੱਡਾ ਉਹਦਾ ਜਿਹੜਾ ਗੁਨਾਹ ਜਿਸ ਨੂੰ ਸਮਝ ਲੈਂਦੇ ਕੀ ਸੀਗਾ, ਉਹ ਦਲੈਲਾ ਦੇ ਚੱਕਰ 'ਚ ਫਸ ਗਿਆ। ਕਿਸ ਦੇ ਚੱਕਰ 'ਚ?
ਦਲੈਲਾ।
ਦਲੈਲਾ ਦੇ ਚੱਕਰ 'ਚ ਫਸ ਗਿਆ। ਬੋਲੋ ਹਾਲੇਲੂਇਆ। ਨਹੀਂ ਤਾਂ ਉਹਨੂੰ ਕੋਈ ਮਾਰ ਸਕਦਾ ਸੀ
ਨਹੀਂ।
ਨਹੀਂ।
ਨਹੀਂ। ਉਹਦੇ ਭੇਤ ਨੂੰ ਉਸਨੇ ਜਾਣਿਆ, ਤਦ ਉਸਨੇ ਮਾਰ ਖਾਧੀ। ਬੋਲੋ ਹਾਲੇਲੂਇਆ। ਫਿਰ ਉੱਤੇ ਤੋਂ ਪਰਮੇਸ਼ਵਰ ਕੁਝ ਸਮੇਂ ਲਈ ਦੂਰ ਹੋ ਗਿਆ, ਕੁਝ ਸਮੇਂ ਲਈ ਉਹ ਵੀ ਬੰਦੀ ਹੋ ਗਿਆ। ਜਦੋਂ ਉਹਦੇ ਵਾਲ ਆਏ ਫਿਰ ਪਰਮੇਸ਼ਵਰ ਉਹਦੇ ਸਾਥ ਹੋ ਗਿਆ, ਕਿਉਂਕਿ ਪਰਮੇਸ਼ਵਰ ਨੇ ਫਲਿਸਤੀਆ ਦੇ ਰਾਜ ਨੂੰ ਖਤਮ ਕਰਾਉਣਾ ਸੀ। ਕੀ ਕਰਾਉਣਾ ਸੀ? ਫਲਿਸਤੀਆ ਦੇ ਰਾਜ ਨੂੰ ਖਤਮ ਕਰਨਾ ਸੀ। ਬੋਲੋ ਹਾਲੇਲੂਇਆ। ਚਾਲੀ ਚਾਲੀ ਸਾਲ ਕਹਿੰਦੇ ਨੇ ਨਾ, ਚਾਲੀ ਸਾਲ ਨੂਹ ਦੇ ਸਮੇਂ 'ਚ ਦਿਨ ਪੋ ਰਾਤ ਮੀਂਹ ਵਗਦਾ ਰਿਹਾ। ਬੋਲ ਹਾਲੇਲੂਇਆ। ਚਾਲੀ ਚਾਲੀ ਜਿਹੜਾ ਨੰਬਰ ਹੈ ਨਾ ਬਾਈਬਲ ਦੇ ਬੜਾ ਅੱਛਾ ਨੰਬਰ ਹੈ। ਬੋਲ ਹਾਲੇਲੂਇਆ। ਚਾਲੀ ਦਿਨ 'ਚ ਹੀ ਪਰਮੇਸ਼ਵਰ ਨੇ, ਚਾਲੀ ਦਿਨ ਹੀ ਫਲਿਸਤੀਆਂ ਦੇ ਉੱਪਰ, ਅਹ, ਅਹ, ਪਰਮੇਸ਼ਵਰ ਦੇ ਬੰਦਿਆਂ ਤੇ ਫਲਿਸਤੀਆਂ ਦਾ ਰਾਜ। ਬੋਲ ਹਾਲੇਲੂਇਆ।
ਹਾਲੇਲੂਇਆ।
ਔਰ ਚਾਲੀ ਦਿਨ ਹੀ ਮੀਂਹ ਵਰਿਆ। ਸਮਝ ਆ ਰਹੀ ਕਿ ਨਹੀਂ ਆ ਰਹੀ? ਖੁਦਾ ਦੱਸਣਾ ਚਾਹੁੰਦਾ ਹੈ ਕਿ ਜਦੋਂ ਇੱਕ ਕਿਸੇ ਦੇ ਉੱਤੇ ਸਾਮਰਥ ਹੁੰਦੀ ਵਿਸ਼ਵਾਸੀ ਦੇ ਉੱਤੇ, ਤੇ ਉਹ ਆਪਣੇ ਆਪ ਨੂੰ ਚੁੱਪ ਨਾ ਬੈਠਾ ਰਵੇ, ਪਰਮੇਸ਼ਵਰ ਦੇ ਲਈ ਕੁਛ ਨਾ ਕੁਛ ਕਰਦਾ ਰਹੇ, ਪ੍ਰਾਰਥਨਾ ਚ ਵਧੇ, ਦੁਆ ਚ ਵਧੇ। ਸਮਝ ਆ ਰਹੀ ਕਿ ਨਹੀਂ? ਵਚਨ ਚ ਵਧੇ। ਜੇ ਵਚਨ ਨਹੀਂ ਪੜ੍ਹਨਾ ਆਉਂਦਾ ਤੇ ਪ੍ਰਾਰਥਨਾ ਤਾਂ ਕਰ ਹੀ ਸਕਦਾ। ਜੇ ਵਚਨ ਪੜ੍ਹਨਾ ਆਉਂਦਾ ਵਚਨ ਪੜ੍ਹੇ, ਪ੍ਰਾਰਥਨਾ ਕਰੇ, ਰੋਜ਼ੇ ਰੱਖੇ, ਖੁਦਾ ਦੇ ਨਾਲ ਵਫਾਦਾਰੀ ਦੇ ਨਾਲ ਚੱਲਦਾ ਰਹੇ। ਬੋਲੋ ਹਾਲੇਲੂਇਆ, ਹਾਲੇਲੂਇਆ। ਕਿੱਥੇ ਕਿੱਥੇ ਜਾ ਕੇ ਪਰਮੇਸ਼ਵਰ ਦੇ ਇਸ ਬੰਦੇ ਨੇ ਪਰਮੇਸ਼ਵਰ ਨੂੰ ਯਾਨੀ ਕਿ ਡਰ ਭੈ ਦੇ ਨਾਲ ਰਹਿੰਦਾ ਸੀ। ਔਰ ਦੇਖੋ ਫਸਿਆ ਕਿਸ ਤਰੀਕੇ ਨਾਲ। ਬੋਲੋ ਹਾਲੇਲੂਇਆ। ਇੱਕ ਔਰਤ ਨੇ ਇਸ ਨੂੰ ਫਸਾ ਲਿਆ। ਇਸੇ ਤਰ੍ਹਾਂ ਸਾਨੂੰ ਬਹੁਤ ਸਾਰੇ ਬਘਿਆੜ ਨੇ ਜਿਹੜੇ ਸਾਨੂੰ ਸਾਡੇ ਵਿਸ਼ਵਾਸ ਤੋਂ, ਸਾਡੇ ਪਰਮੇਸ਼ਵਰ ਤੋਂ ਦੂਰ ਕਰ ਦਿੰਦੇ ਨੇ। ਸਮਝ ਆ ਰਹੀ ਕਿ ਨਹੀਂ? ਬਹੁਤ ਸਾਰੇ ਬਘਿਆੜ ਨੇ ਜਿਹੜੇ ਸਾਡੇ ਪਰਮੇਸ਼ਵਰ ਤੋਂ ਸਾਨੂੰ ਦੂਰ ਕਰ ਦਿੰਦੇ ਨੇ। ਬੋਲ ਹਾਲੇਲੂਇਆ।
ਹਾਲੇਲੂਇਆ।
ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਔਰ ਸਾਨੂੰ ਕਹਿੰਦੇ ਨੇ ਕਿ ਹਾਂ ਵੀ ਇੱਥੇ ਨਹੀਂ ਉੱਥੇ। ਵੀ ਗੀਤ ਚੱਲਦਾ ਪਿਆ ਸੀਗਾ ਹੁਣੇ ਕੁਝ ਦੇਰ ਪਹਿਲਾਂ, ਮਾਮੀ ਆਣ ਕੇ ਬੈਠੀ, ਬਰਕਤ ਚਰਚ ਬਦਲਿਆ ਨਹੀਂ ਮਿਲਦੀ, ਮਿਲਦੀ ਹੈ ਨਿਹਚਾ ਨਾਲ।
ਨੇਚਾ।
ਤੇ ਇਸੇ ਲਈ ਅਜ਼ੀਜ਼ੋ, ਬਰਕਤ ਸਾਡੀ ਨੀਅਤ ਨਾਲ ਮਿਲਣੀ ਹੈ, ਬਰਕਤ ਸਾਡੀ ਸੱਚਾਈ ਨਾਲ ਮਿਲਣੀ ਹੈ। ਪਰਮੇਸ਼ਵਰ ਦਾ ਕਲਾਮ ਕੀ ਕਹਿੰਦਾ ਹੈ? ਯੋਹੰਨਾ ਅਧਿਆਇ ਅੱਠ ਦੀ ਇਕੱਤੀ ਤੋਂ ਬੱਤੀ ਆਇਤ ਕੀ ਕਹਿੰਦਾ? ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਯਾਦ ਕਰਾਏਗੀ, ਬੰਧਨਾਂ ਤੋਂ ਯਾਦ ਕਰਾ ਦੇਗੀ।
ਜਾਣੀ।
ਤੇ ਸਾਨੂੰ ਭਟਕਣ ਦੀ ਜ਼ਰੂਰਤ ਨਹੀਂ ਹੈ।
ਸਾਨੂੰ ਭਟਕਣ ਦੀ ਜ਼ਰੂਰਤ ਨਹੀਂ ਹੈ।
ਨਹੀਂ।
ਮਹਿਸੂਸ ਕਰੋ ਕਿ ਦਲੈਲਾ ਵਰਗੇ ਅੱਜ ਵੀ ਲੋਕ ਹੈ। ਬੋਲ ਹਾਲੇਲੂਇਆ। ਅੱਜ ਵੀ ਪਰਮੇਸ਼ਵਰ ਤੋਂ ਸਾਨੂੰ ਦੂਰ ਲੈ ਜਾਣ ਵਾਲੇ ਲੋਕ, ਸਾਡੇ ਵਿੱਚ ਇੱਕ ਦਰਾਰ ਪੈਦਾ ਕਰਨ ਵਾਲੇ ਲੋਕ ਅੱਜ ਵੀ ਹੈ। ਬੋਲ ਹਾਲੇਲੂਇਆ। ਤੁਹਾਨੂੰ ਪਤਾ ਹੈ ਇਸ ਦਿਨ ਨੂੰ ਤੁਸੀਂ ਅੱਜ ਦੇਖਿਆ, ਇਸ ਦਿਨ ਨੂੰ ਪਰਮੇਸ਼ਵਰ ਦੇ ਵਚਨ ਤੋਂ ਤੁਸੀਂ ਬਤੀਤ ਕੀਤਾ, ਤੁਸੀਂ ਆਨੰਦਿਤ ਹੋ। ਪਰਮੇਸ਼ਵਰ ਕਹਿੰਦਾ ਧੰਨ ਹੋ ਜਿਹੜੇ ਪਰਮੇਸ਼ਵਰ ਦੇ ਰਾਜ਼ ਨੂੰ ਦੇਖਣਗੇ। ਬੋਲ ਹਾਲੇਲੂਇਆ। ਧੰਨ ਹੈ ਉਹ ਜਿਹੜਾ ਧਰਮ ਦੇ ਲਈ ਚੱਲਦਾ ਹੈ ਤੇ ਕੰਮ ਕਰਦਾ ਹੈ। ਧੰਨ ਹੈ ਉਹ ਜਿਹੜਾ ਵਚਨ ਨੂੰ ਸੁਣਦਾ ਹੈ ਤੇ ਸਮਝਦਾ ਹੈ। ਜਾਣੇ ਪਰਮੇਸ਼ਵਰ ਨੇ ਕਿਹਾ ਧੰਨ ਹੋ ਤੁਸੀਂ। ਬੋਲ ਹਾਲੇਲੂਇਆ।
ਹਾਲੇਲੂਇਆ।
ਤਾਂ ਧੰਨ ਹੋ ਤੇ ਤੁਸੀਂ ਆਪਣਾ ਸਮਾਂ ਕੱਢ ਕੇ ਇਸ ਜਗ੍ਹਾ ਤੇ ਬੈਠੇ ਹੋ। ਅਜ਼ੀਜ਼ੋ, ਪਰਮੇਸ਼ਵਰ ਦਾ ਕਲਾਮ ਸੱਚਾ ਕਲਾਮ ਹੈ, ਆਸ਼ੀਸ਼ ਵਾਲਾ ਕਲਾਮ ਹੈ, ਬਰਕਤ ਵਾਲਾ ਕਲਾਮ ਹੈ। ਬੋਲੋ ਹਾਲੇਲੂਇਆ। ਗੱਲ ਚੱਲਦੀ ਸਮਸੋਨ ਦੀ, ਔਰ ਸਮਸੋਨ ਜਬ ਪਰਮੇਸ਼ਵਰ ਨੂੰ ਪ੍ਰਾਰਥਨਾ ਕਰ ਰਿਹਾ ਹੈ, ਕਿੱਥੇ? ਜਦੋਂ ਉਹਨੂੰ ਉਹਨੇ ਲੈ ਕੇ ਜਾਂਦੇ ਆਪਣੇ ਦੇਵੀ ਦੇਵਤਾ ਦੇ ਕੋਲੇ, ਕਹਿੰਦਾ ਪਰਮੇਸ਼ਵਰ ਮੈਨੂੰ ਮੇਰੇ ਤੇ ਦਇਆ ਕਰ, ਮੈਨੂੰ ਭੁੱਲਣਾ, ਮੈਨੂੰ ਉਹੀ ਸ਼ਕਤੀ ਫੇਰ ਦੇ। ਬੋਲ ਹਾਲੇਲੂਇਆ। ਔਰ ਇੱਕ ਛੋਟਾ ਬੱਚਾ ਸੀ, ਉਹਨੂੰ ਕਹਿੰਦਾ ਤੂੰ ਮੈਨੂੰ ਦੋ ਖੰਭਿਆਂ ਦੇ ਕੋਲੇ ਲੈ ਜਾ। ਕਿਹਦੇ ਕੋਲੇ? ਦੋ ਖੰਭਿਆਂ ਦੇ ਕੋਲੇ ਲੈ ਜਾ। ਬੋਲ ਹਾਲੇਲੂਇਆ। ਤਾਂ ਉਹ ਲੈ ਗਿਆ। ਫਿਰ ਉਸਨੇ ਪ੍ਰਾਰਥਨਾ ਕੀਤੀ, ਪ੍ਰਭੂ ਤੂੰ ਮੇਰੇ ਤੇ ਦਇਆ ਕਰ। ਤਾਂ ਪਰਮੇਸ਼ਵਰ ਨੇ ਉਹਨੂੰ ਫੇਰ ਸਾਮਰਥ ਦਿੱਤੀ, ਉਸਨੇ ਦੋ ਖੰਭਿਆਂ ਨੂੰ ਹਿਲਾ ਦਿੱਤਾ।
ਹਾਲੇਲੂਇਆ।
ਤਿੰਨ ਹਜ਼ਾਰ ਲੋਕ ਖਤਮ ਹੋ ਗਏ, ਉਹ ਵੀ ਖਤਮ ਹੋ ਗਿਆ। ਬੋਲ ਹਾਲੇਲੂਇਆ।
ਹਾਲੇਲੂਇਆ।
ਅਜ਼ੀਜ਼ੋ, ਸ਼ਿਮਸੋਨ ਤੋਂ ਅਸੀਂ ਕੀ ਸਿੱਖਦੇ ਹਾਂ? ਸ਼ਿਮਸੋਨ ਤੋਂ ਸਿੱਖਦੇ ਹਾਂ ਕਿ ਦਲੈਲਾ ਵਰਗੇ ਸਾਨੂੰ ਠੱਗਣ ਵਾਲੇ ਬਹੁਤ ਨੇ। ਸਮਝ ਆ ਰਹੀ ਕਿ ਨਹੀਂ ਆ ਰਹੀ?
ਹਾਂਜੀ। ਹਾਂਜੀ।
ਦਲੈਲਾ ਵਰਗੇ ਬਹੁਤ ਨੇ। ਚਾਹੇ ਉਹਨੂੰ ਯੀਸ਼ੂ ਨੇ ਕਿਹਾ ਉਹ ਬਘਿਆੜ ਹੈ, ਤੁਹਾਨੂੰ ਫਾੜਨ ਦੇ ਲਈ ਆਉਣਗੇ। ਪਤਰਸ ਨੇ ਕਿਹਾ ਉਹ ਬਘਿਆੜ ਹੈ, ਤੈਨੂੰ ਫਾੜਨ ਦੇ ਲਈ ਆਉਣਗੇ। ਪੌਲਸ ਨੇ ਕਿਹਾ ਤੁਹਾਨੂੰ ਫਸਾ ਸਕਦੇ ਨੇ। ਬੋਲ ਹਾਲੇਲੂਇਆ। ਪਤਰਸ ਨੇ ਕਿਹਾ ਤੁਹਾਨੂੰ ਫਸਾ ਸਕਦੇ ਨੇ। ਯੋਹੰਨਾ ਨੇ ਕਿਹਾ ਤੁਹਾਨੂੰ ਫਸਾ ਸਕਦੇ। ਐਵੇਂ ਨਹੀਂ ਲਿਖ ਦਿੱਤਾ ਹੈ, ਤੇ ਲਿਖਿਆ ਹੈ, ਸੱਚਾਈ ਹੈ। ਬੋਲ ਹਾਲੇਲੂਇਆ। ਇਹ ਸੱਚਾਈ ਹੈ। ਅਸੀਂ ਅੱਛੇ ਚਰਚ ਦੇ ਨਾਲ ਜੁੜੇ ਹਾਂ, ਸਾਨੂੰ ਕੋਈ ਭਟਕਾਉਣ ਦੇ ਲਈ ਆ ਜਾਏਗਾ। ਅਸੀਂ ਅੱਛੀ ਸੰਗਤ ਕਰ ਰਹੇ ਹਾਂ, ਸਾਨੂੰ ਕੋਈ ਭਟਕਾਉਣ ਦੇ ਲਈ ਆ ਰਿਹਾ। ਅਸੀਂ ਪ੍ਰਾਰਥਨਾ ਦੇ ਵਿੱਚ ਵੱਧ ਰਹੇ ਹਾਂ, ਸਾਨੂੰ ਕੋਈ ਭਟਕਾਉਣ ਦੇ ਲਈ ਆ ਜਾਏਗਾ। ਬੋਲੋ ਹਾਲੇਲੂਇਆ। ਕਿਸੇ ਮੌਕੇ ਸਾਡੇ ਟੀਵੀ ਚੈਨਲਾਂ ਤੇ ਭਟਕਾਉਣ ਲਈ ਇਹੋ ਜਿਹਾ ਸਰੀਰ ਆ ਜਾਂਦਾ ਹੈ। ਬੋਲੋ ਹਾਲੇਲੂਇਆ। ਆਉਂਦਾ ਕਿ ਨਹੀਂ ਆਉਂਦਾ ਬਈ? ਜਿਸ ਨੂੰ ਅਸੀਂ ਦੇਖ ਰਹੇ ਹਾਂ, ਉਤਸ਼ਾਹਿਤ ਕਰੋ ਪਰਮੇਸ਼ਵਰ। ਪਰਮੇਸ਼ਵਰ ਕਹਿੰਦਾ ਹੈ, ਤੁਸੀਂ ਮੇਰੇ ਨਾਮ ਦੇ ਵਿੱਚ ਉਤਸ਼ਾਹਿਤ ਰਹੋ। ਬੋਲ ਹਾਲੇਲੂਇਆ। ਤੁਸੀਂ ਕਲਾਮ ਦੇ ਵਿੱਚ ਵਧਦੇ ਰਹੋ। ਬੋਲੋ ਹਾਲੇਲੂਇਆ। ਸਮਝ ਆ ਰਹੀ ਕਿ ਨਹੀਂ ਆ ਰਹੀ? ਖੁਦਾ ਦੇ ਕਲਾਮ ਨੂੰ ਅਸੀਂ ਸਿੱਖਣਾ ਹੈ। ਅਜ਼ੀਜ਼ੋ, ਸਿਮਸੋਨ ਤੋਂ ਅਸੀਂ ਇਹ ਕੁਝ ਸਿੱਖਿਆ ਹੈ ਕਿ ਅਸੀਂ ਬਚਣਾ ਹੈ। ਕਿੰਨਾ ਤੋਂ? ਦਲੈਲਾ ਵਰਗਿਆਂ ਲੋਕਾਂ ਤੋਂ।
ਬੋਲੋ ਹਾਲੇਲੂਇਆ। ਸਮਝ ਆ ਰਹੀ ਕਿ ਨਹੀਂ ਆ ਰਹੀ? ਬਹੁਤ ਲੰਮਾ ਹੈ, ਬਾਕੀ ਤੁਸੀਂ ਆਪਣੇ ਘਰ ਜਾ ਕੇ ਪੜ੍ਹ ਲੈਣਾ। ਬੋਲੋ ਹਾਲੇਲੂਇਆ। ਆਈਏ ਛੋਟੀ ਥੋੜੀ ਜੀ ਇੱਕ ਆਇਤ ਨੂੰ ਅਸੀਂ ਪੜ੍ਹ ਦਿੰਦੇ ਹਾਂ। ਆਈਏ ਇਸ ਆਇਤ ਨੂੰ ਪੜਾਂਗੇ, ਉੱਤੋਂ ਹੀ ਪੜ੍ਹ ਦੇਣਾ।
ਪਰ ਉਸ ਦਾ ਸਿਰ ਮੁੰਨਣ ਦੇ ਪਿੱਛੋਂ ਉਸ ਦੇ ਵਾਲ ਫਿਰ ਵਧਣੇ ਵਧਣ ਲੱਗੇ।
ਹਾਂ ਹਾਂ, ਉਸ ਦਾ ਸਿਰ ਮੁੰਨਣ ਦੇ ਪਿੱਛੋਂ ਉਹਦੇ ਬਾਅਦ ਫਿਰ ਵੱਡੇ ਹੋਣ ਲੱਗੇ, ਵਾਲ ਉਹਦੇ ਫਿਰ ਤੋਂ ਵੱਡੇ ਹੋਣ ਲੱਗੇ। ਬੋਲੋ ਹਾਲੇਲੂਇਆ। ਸਮਝ ਆ ਰਹੀ ਕਿ ਨਹੀਂ?
ਹਾਂਜੀ।
ਆ ਦੇਖੋ ਇੱਥੇ ਕੀ ਹੋਇਆ।
ਤਦ ਸ਼ਮਸ਼ੋਨ ਨੇ ਯਹੋਵਾ ਦੇ ਅੱਗੇ ਬੇਨਤੀ ਕਰਕੇ ਕਿਹਾ, ਹੇ ਪ੍ਰਭੂ ਯਹੋਵਾ, ਮੇਰੀ ਮੇਰੇ ਤੇ ਦਇਆ ਕਰ।
ਹਾਂ ਹਾਂ, ਹਾਲੇਲੂਇਆ।
ਹਾਲੇਲੂਇਆ।
ਸ਼ਮਸ਼ੋਨ ਨੇ ਫਿਰ ਸੇ ਪ੍ਰਾਰਥਨਾ ਕੀਤੀ ਔਰ ਦੇਖੋ ਦੋ ਖੰਭੇ ਨੇ ਉਸ ਨੂੰ ਹਿਲਾ ਦਿੱਤਾ। ਤਿੰਨ ਹਜ਼ਾਰ ਲੋਕ ਉੱਪਰ ਸੀ। ਉਸਨੇ ਕਿਹਾ ਮੇਰੇ ਪ੍ਰਾਣ ਵੀ ਤੇ ਇਹਨਾਂ ਦੇ ਪ੍ਰਾਣ ਵੀ ਖਤਮ ਹੋ ਜਾਏ।
ਹਾਲੇਲੂਇਆ।
ਬੋਲੋ ਹਾਲੇਲੂਇਆ। ਔਰ ਘਟਨਾ ਕੀ ਬੀਤੀ? ਅੱਧ ਚ ਆਣ ਕੇ ਭਟਕ ਗਿਆ, ਫਸ ਗਿਆ। ਬੋਲੋ ਹਾਲੇਲੂਇਆ। ਇਸੇ ਤਰ੍ਹਾਂ ਅਸੀਂ ਕਿਸੇ ਮੌਕੇ ਫਸ ਜਾਂਦੇ ਹਾਂ ਗੁਨਾਹ ਦੇ ਵਿੱਚ, ਔਰ ਉਤੋਂ ਸਾਨੂੰ ਕੱਢਣ ਵਾਲੇ ਘੱਟ ਨੇ ਪਰ ਦੱਬਣ ਵਾਲੇ ਜ਼ਿਆਦਾ ਨੇ।
ਜ਼ਿਆਦਾ।
ਬੋਲ ਹਾਲੇਲੂਇਆ। ਪਰਮੇਸ਼ਵਰ ਦੇ ਕਲਾਮ ਨੂੰ ਅਜ਼ੀਜ਼ੋ ਸਿੱਖੋ ਤੇ ਅੱਗੇ ਵਧੋ। ਬੋਲ ਹਾਲੇਲੂਇਆ। ਪਰਮੇਸ਼ਵਰ ਤੋਂ ਬਿਨਾ ਕੋਈ ਕੁਝ ਵੀ ਨਹੀਂ ਹੈ।
ਨਹੀਂ ਕਰ।
ਬੋਲ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ ਜੈ।
ਜੈ।
ਹੋਰ ਉੱਚੀ ਆਵਾਜ਼ ਨਾਲ ਬੋਲੋ, ਮਿਲ ਕੇ ਬੋਲੋ,
ਹਾਲੇਲੂਇਆ। ਹਾਲੇਲੂਇਆ।
ਬੋਲੋ ਪ੍ਰਭੂ ਯੀਸ਼ੂ ਮਸੀਹ ਕੀ, ਖੁਦਾਵੰਦ ਖੁਦਾ ਕੀ, ਉਸ ਖੁਦਾਵੰਦ ਖੁਦਾ ਦੀ।
ਜੈ। ਜੈ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਬੋਲੋ ਪ੍ਰਭੂ ਯੀਸ਼ੂ ਮਸੀਹ ਕੀ।
ਜੈ।
ਆਈਏ ਅਜ਼ੀਜ਼ੋ, ਆਪਾਂ ਮੱਤੀ ਉਸ ਨੂੰ ਪੜਾਂਗੇ, ਜਲਦੀ ਨਾਲ ਖਤਮ ਕਰਾਂਗੇ ਇਸ ਨੂੰ।
ਇਸ ਲਈ ਜਦੋਂ ਤੁਸੀਂ ਦਾਨ ਕਰੋ, ਜਿਸ ਤਰ੍ਹਾਂ ਗੁਪਤ ਪ੍ਰਾਰਥਨਾ ਘਰ ਅਤੇ ਰਸਤੇ ਵਿੱਚ ਆਪਣੇ ਅੱਗੇ ਚਰਚ ਕਰਦੇ ਹਨ ਕਿ ਲੋਕ ਉਹਨਾਂ ਦੀ ਵਡਿਆਈ ਕਰਦੇ, ਤੁਸੀਂ ਅਜਿਹਾ ਨਾ ਕਰੋ।
ਹਾਂ ਹਾਂ,
ਮੈਂ ਤੁਹਾਡੇ ਸੱਚਮੁੱਚ ਆਖਦਾ ਹਾਂ, ਜੋ ਕੋਈ ਆਪਣੀ ਫਸਲ ਪਾ ਚੁੱਕੇ। ਆਮੀਨ।
ਹਾਲੇਲੂਇਆ। ਕੀ ਲਿਖਿਆ ਹੈ ਵਚਨ ਦੇ ਵਿੱਚ? ਲਿਖਿਆ ਹੈ ਕਿ ਜਦੋਂ ਤੁਸੀਂ ਦਾਨ ਕਰੋ, ਆਪਣੇ ਅੱਗੇ ਢੰਡੋਰਾ ਨਾ ਪਿੱਟੋ।
ਨਾ ਪਿੱਟੋ।
ਬੋਲੋ ਹਾਲੇਲੂਇਆ। ਨਾ ਪਿੱਟੋ ਦਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਨੂੰ ਨਾ ਦੱਸੋ ਮੈਂ ਫਲਾਣਾ ਦਾਨ ਕਰਕੇ ਆਇਆ ਚਰਚ ਦੇ ਵਿੱਚ, ਇਹ ਕਰਕੇ ਆਇਆ। ਪਰਮੇਸ਼ਵਰ ਕਹਿੰਦਾ ਇਹ ਆਪਣਾ ਫਲ ਪਾ ਚੁੱਕੇ ਨੇ।
ਲੈ ਲਿਆ।
ਬੋਲ ਹਾਲੇਲੂਇਆ। ਸਮਝ ਆ ਰਹੀ ਕਿ ਨਹੀਂ ਆ ਰਹੀ?
ਹਾਲੇਲੂਇਆ। ਹਾਂਜੀ।
ਕਈ ਕਿਸੇ ਚਰਚ ਨੂੰ ਹੈਲਪ ਕਰਦੇ ਨੇ, ਦਾਨ ਕਰਦੇ ਨੇ, ਤੇ ਫਿਰ ਉਹ ਆਪਦੀ ਵਾਹ ਵਾਹ ਕਰਾਉਣ ਦੇ ਲਈ ਦੱਸਦੇ ਨੇ।
ਦੱਸਦੇ ਨੇ।
ਤਾਂ ਪਰਮੇਸ਼ਵਰ ਦਾ ਕਲਾਮ ਕਹਿੰਦਾ ਢੰਡੋਰਾ ਵੀ ਆਪਣੇ ਅੱਗੇ ਨਾ ਪਟਾਓ।
ਨਾ ਪਿੱਟੋ।
ਬੋਲੋ ਹਾਲੇਲੂਇਆ। ਸਮਝ ਆ ਰਹੀ ਕਿ ਨਹੀਂ ਆ ਰਹੀ ਪਰਮੇਸ਼ਵਰ ਦੇ ਵਚਨ ਨੂੰ?
ਹਾਲੇਲੂਇਆ।
ਇਹ ਕੁਝ ਗੱਲਾਂ ਨੇ ਅਸੀਂ ਪਰਮੇਸ਼ਵਰ ਦੇ ਕਲਾਮ ਚੋਂ ਤਿੰਨ ਆਇਤ ਨੂੰ ਪੜਾਂਗੇ ਜਲਦੀ ਨਾਲ।
ਪਰ ਜਦੋਂ ਪੜ੍ਹ ਲੈ।
ਪਰ ਜਦੋਂ ਤੂੰ ਦਾਨ ਦੇਵੇਂ ਤਾਂ ਜਦੋਂ ਜੋ ਤੁ ਜੋ ਕੁਝ ਤੂੰ ਸੱਜੇ ਹੱਥ ਨਾਲ ਦੇਵੇਂ ਤਾਂ ਖੱਬੇ ਹੱਥ ਨਾਲ ਜਾਣ।
ਜਲਦੀ ਨਾਲ, ਜਲਦੀ ਨਾਲ।
ਆਮੇਨ,
ਹਾਲੇਲੂਇਆ।
ਆਮੇਨ।
ਆਮੇਨ।
ਪੜ੍ਹਨਾ ਕਿਸੇ ਨੂੰ ਨਹੀਂ ਆਉਂਦਾ, ਬਾਈਬਲ ਬਹੁਤ ਆਪਾਂ ਫਾਸਟ ਪੜ੍ਹਦੇ ਪੜ੍ਹਦੇ ਹਨਾ।
ਰਿਫਿਊਜ਼।
ਚੱਲ ਬਸ ਕਰ, ਬੋਲ ਹਾਲੇਲੂਇਆ। ਕੁਝ ਚੀਜ਼ ਨੂੰ ਸਮਝਿਆ ਕਰੋ। ਚੌਵੀ ਘੰਟੇ ਬਾਈਬਲ ਰਹਿੰਦੀ ਸਾਡੇ ਸਾਹਮਣੇ, ਫਿਰ ਵੀ ਅਸੀਂ ਫੁਰਸਤ ਨਹੀਂ ਕਰਦੇ, ਫਿਰ ਵੀ ਅਸੀਂ ਚੌਵੀ ਘੰਟੇ ਧਿਆਨ ਕਿੱਥੇ ਹੁੰਦਾ ਤੁਹਾਡਾ? ਬੋਲ ਹਾਲੇਲੂਇਆ।
ਹਾਲੇਲੂਇਆ।
ਸਮਝੋ ਇਸ ਚੀਜ਼ ਨੂੰ ਕੀ ਲਿਖਿਆ ਹੈ, ਕਹਿੰਦਾ ਜੇਕਰ ਤੂੰ ਦਾਨ ਕਰੇ ਤੇਰੇ ਸੱਜੇ ਹੱਥ ਨਾਲ ਦਾਨ ਕਰ ਤੇ ਖੱਬੇ ਨੂੰ ਪਤਾ ਨਾ ਲੱਗੇ।
ਨਾ ਲੱਗੇ।
ਫਿਰ ਜੇ ਆਪਾਂ ਕਰੀਏ ਖੱਬੇ ਨਾਲ ਦਾਨ ਕਰ ਤੇ ਸੱਜੇ ਨੂੰ ਨਾ ਪਤਾ ਲੱਗੇ। ਤਾਂ ਇਹ ਪਰਮੇਸ਼ਵਰ ਦਾ ਕਲਾਮ ਹੈ। ਔਰ ਜਦੇ ਵੀ ਤੁਸੀਂ ਦਾਨ ਕਰੋ ਤਾਂ ਖੱਬੇ ਨੂੰ ਪਤਾ ਨਾ ਲੱਗੇ, ਜੇ ਖੱਬੇ ਨਾਲ ਕਰੋ ਤੇ ਸੱਜੇ ਨੂੰ ਪਤਾ ਨਾ ਲੱਗੇ। ਕਹਿਣ ਦਾ ਮਤਲਬ ਹੈ ਕਿ ਪਰਮੇਸ਼ਵਰ ਦਾ ਕਲਾਮ ਕਹਿੰਦਾ ਗੁਪਤ ਦੇ ਵਿੱਚ ਦੇ। ਕਿਉਂ? ਕਿਉਂਕਿ ਉਹਦੇ ਕਲਾਮ 'ਚ ਲਿਖਿਆ ਮੱਤੀ ਛੇ ਦੇ ਛੇ ਵਿੱਚ, ਤੇਰਾ ਪਰਮੇਸ਼ਵਰ ਤੇਰੇ ਗੁਪਤ ਦੀਆਂ ਗੱਲਾਂ ਨੂੰ ਵੀ ਜਾਣਦਾ ਹੈ।
ਜਾਣਦਾ ਹੈ।
ਬੋਲ ਹਾਲੇਲੂਇਆ।
ਹਾਲੇਲੂਇਆ।
ਜੇ ਸਾਡਾ ਪਰਮੇਸ਼ਵਰ ਇਹ ਨਹੀਂ ਹੈ ਕਿ ਸਾਨੂੰ ਅ, ਪਰਮੇਸ਼ਵਰ ਜਾਣਦਾ ਨਹੀਂ ਹੈ, ਉਹਦੇ ਕਲਾਮ 'ਚ ਲਿਖਿਆ ਘਰ ਬੈਠ ਕੇ ਜੇਕਰ ਤੂੰ ਪ੍ਰਾਰਥਨਾ ਕਰੇ ਤੇ ਪਰਮੇਸ਼ਵਰ ਤੈਨੂੰ ਜਾਣਦਾ ਹੈ। ਇਸ ਚੀਜ਼ ਨੂੰ ਅਸੀਂ ਸਮਝਣਾ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਤਾਂ ਖੁਦਾ ਦਾ ਕਲਾਮ ਸਾਨੂੰ ਇਹ ਚੀਜ਼ਾਂ ਤੋਂ ਦੱਸਦਾ ਹੈ। ਆਈਏ ਚੌਥੀ ਆਇਤ ਨੂੰ ਪੜਾਂਗੇ।
ਤੇਰਾ ਦਾਨ ਗੁਪਤ ਵਿੱਚ ਹੋਵੇ ਤਾਂ ਜੋ ਤੇਰੇ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਹੈ ਤੈਨੂੰ ਫਲ ਦੇਵੇਗਾ।
ਹਾਂ। ਹਾਂ। ਹਾਲੇਲੂਇਆ।
ਹਾਲੇਲੂਇਆ।
ਤੇਰਾ ਦਾਨ ਕਿਹਦੇ ਵਿੱਚ ਹੋਵੇ?
ਗੁਪਤ ਵਿੱਚ।
ਗੁਪਤ ਵਿੱਚ ਹੋਵੇ, ਔਰ ਜਿਹੜਾ ਪਿਤਾ ਤੇਰਾ ਪਰਮੇਸ਼ਵਰ ਹੈ ਉਹ ਤੈਨੂੰ ਦੇਖਦਾ ਹੈ ਔਰ ਉਹ ਉਸ ਦੇ ਪ੍ਰਤੀ ਤੈਨੂੰ ਫਲ ਦੇਵੇਗਾ।
ਦੇਵੇਗਾ।
ਬੋਲ ਹਾਲੇਲੂਇਆ।
ਹਾਲੇਲੂਇਆ।
ਅਸੀਂ ਉਸ ਦੇ ਪ੍ਰਤੀ ਫਲ ਜੇ ਲੈਣਾ ਚਾਹੁੰਦੇ ਹਾਂ ਤੇ ਫਿਰ ਸਾਡਾ ਉਸ ਦੇ ਪ੍ਰਤੀ ਭਰੋਸਾ ਵੀ ਹੋਣਾ ਚਾਹੀਦਾ, ਉਸ ਦੇ ਪ੍ਰਤੀ ਵਿਸ਼ਵਾਸ ਵੀ ਹੋਣਾ ਚਾਹੀਦਾ, ਉਸ ਦੇ ਪ੍ਰਤੀ ਸਾਨੂੰ ਯਕੀਨ ਵੀ ਹੋਣਾ ਚਾਹੀਦਾ। ਬੋਲ ਹਾਲੇਲੂਇਆ।
ਹਾਲੇਲੂਇਆ।
ਸਮਝ ਆ ਰਹੀ ਕਿ ਨਹੀਂ? ਮੈਂ ਕੁਝ ਗੱਲ ਇੱਥੇ ਥੋੜੀ ਦੇਰ ਦੇ ਲਈ ਰੁਕਾਂਗਾ, ਕਿਉਂਕਿ ਪਰਮੇਸ਼ਵਰ ਦਾ ਕਲਾਮ ਅੱਜ ਬਹੁਤ ਸਾਰੇ ਲੋਕ ਨੇ, ਧਿਆਨ ਨਾਲ ਬੈਠਣਾ, ਅ ਬਹੁਤ ਸਾਰੇ ਲੋਕ ਨੇ ਔਰ ਪਰਮੇਸ਼ਵਰ ਦੇ ਕਲਾਮ ਨੂੰ ਮੰਨਦੇ ਨੇ, ਫਿਰ ਵੀ ਹੱਥ ਆਪਦਾ ਪਾਂਡਿਆਂ ਕੋਲੇ ਦਿਖਾਉਂਦੇ ਨੇ। ਸਮਝ ਆਈ? ਫਿਰ ਵੀ ਕਹਿੰਦੇ ਨੇ ਉਹ ਕੀ ਹੁੰਦੇ, ਮ- ਦੂਸਰੇ ਮੈਨੂੰ ਦਿਮਾਗ 'ਚ ਨਹੀਂ ਆ ਰਿਹਾ। ਬੋਲ ਹਾਲੇਲੂਇਆ। ਪਾਂਡਿਆਂ ਦੇ ਕੋਲੇ ਹੱਥ ਦਿਖਾਉਂਦੇ ਨੇ, ਫਿਰ ਯੋਗੀ ਆਇਆ ਉਸ ਨੂੰ ਦ- ਬਿਠਾਉਂਦੇ ਨੇ। ਫਿਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਹਾਂ, ਕਿਸ ਨੂੰ ਕੀ ਕੀ ਕਹਿੰਦੇ ਹੁੰਦੇ ਉਸ ਨੂੰ, ਜੋ ਕੀ ਉਸ ਨੂੰ ਕਹਿੰਦੇ ਖੁਸਰੇ ਕੀ ਹੁੰਦੇ ਉਹ,
ਜੋਗੀ। ਮੰਨਤ।
ਮੰਤ, ਮੰਤ, ਮੰਤ,
ਮੰਨਤ, ਮੰਨਤ ਕੀ ਕਹਿੰਦੇ ਉਹਨੂੰ,
ਮੰਤ ਮੰਤ।
ਮੰਤ।
ਮੰਨਤ, ਉਸ ਨੂੰ ਵੀ ਦਿਖਾਉਂਦੇ ਨੇ। ਬੋਲ ਹਾਲੇਲੂਇਆ। ਉਸ ਨੂੰ ਕਹਿੰਦੇ ਆਸ਼ੀਸ਼ ਦਿਓ। ਮੈਂ ਪੁੱਛਣਾ ਚਾਹੁੰਦਾ, ਇੱਕ ਸਵਾਲ ਹੈ ਮੇਰਾ। ਬੋਲ ਹਾਲੇਲੂਇਆ। ਸ੍ਰਿਸ਼ਟੀਕਰਤਾ ਪਰਮੇਸ਼ਵਰ ਨੂੰ ਤੁਸੀਂ ਮੰਨਦੇ ਹੋ, ਮੂਰਤੀ ਨੂੰ ਨਹੀਂ। ਸਮਝ ਆ ਗਈ? ਸ੍ਰਿਸ਼ਟੀਕਰਤਾ ਪਰਮੇਸ਼ਵਰ ਨੂੰ ਮੰਨ ਰਹੇ ਹੋ, ਮੂਰਤੀ ਨੂੰ ਨਹੀਂ। ਬੋਲ ਹਾਲੇਲੂਇਆ।
ਕੀ ਗੱਲ, ਉਹ ਤੁਹਾਡੇ ਹਰ ਕਮੀ ਨੂੰ ਜਾਣਦਾ ਨਹੀਂ ਹੈ?
ਜਾਣਦਾ।
ਤੁਹਾਡੀ ਹਰ ਜਗ੍ਹਾ ਨੂੰ ਉਹ ਜਾਣਦਾ ਨਹੀਂ ਹੈ? ਤੁਸੀਂ ਕਿੱਥੇ ਰਹਿ ਰਹੇ ਹੋ, ਤੁਸੀਂ ਕਿਸ ਹਾਲਾਤ 'ਚ ਹੋ? ਅੱਗੇ ਵਚਨ ਆਏਗਾ, ਕਹਿੰਦਾ ਮੈਂ ਤੇਰੀਆਂ ਸਾਰੀਆਂ ਚਿੰਤਾ ਨੂੰ ਜਾਣਦਾ ਹਾਂ। ਬੋਲ ਹਾਲੇਲੂਇਆ। ਮੈਂ ਜਾਣਦਾ ਹਾਂ ਤੈਨੂੰ ਕੀ ਜ਼ਰੂਰਤ ਹੈ। ਤੇ ਫਿਰ ਸਾਡਾ ਵਿਸ਼ਵਾਸ ਕਿੱਥੇ? ਉਸ ਟਾਈਮ ਸਾਡਾ ਵਿਸ਼ਵਾਸ ਕਿੱਥੇ ਹੈ? ਜਦੋਂ ਤੁਹਾਡਾ ਹੱਥ ਪਾਂਡੇ ਵੱਲ ਹੁੰਦਾ, ਪਰਮੇਸ਼ਰ ਉੱਤੋਂ ਦੇਖਦਾ ਹੈ, ਕਿਆ ਬਾਤ ਹੈ, ਬੰਦਗੀ 'ਚ ਤਾਂ ਬੈਠ ਕੇ ਦੁਆ ਤੇ ਇੱਥੇ ਭਰੋਸਾ ਇਨਸਾਨ ਤੇ। ਤੇ ਜੋ ਖੁਦਾ ਦਾ ਵਚਨ ਕਹਿੰਦਾ, ਇਨਸਾਨ ਤੇ ਭਰੋਸਾ ਨਹੀਂ, ਪਰਮੇਸ਼ਵਰ ਤੇ ਵਿਸ਼ਵਾਸ ਰੱਖਣਾ ਜ਼ਰੂਰੀ ਹੈ। ਬੋਲ ਹਾਲੇਲੂਇਆ। ਇਸ ਗੱਲ ਨੂੰ ਅਸੀਂ ਸਮਝਣਾ ਹੈ ਅਜ਼ੀਜ਼ੋ, ਦੇਖਣਾ ਇਸ ਗੱਲ ਨੂੰ। ਬੋਲ ਹਾਲੇਲੂਇਆ। ਜਾਣੋ ਕਿ ਪਰਮੇਸ਼ਵਰ ਦਾ ਵਚਨ ਹੈ। ਆਈਏ ਇੱਕ ਆਇਤ ਨੂੰ ਹੁਣ ਨੂੰ ਪੜਾਂਗੇ, ਜਲਦੀ ਨਾਲ ਪੜ੍ਹ ਦੇਣਾ।
ਜਦੋਂ ਤੁਸੀਂ ਪ੍ਰਾਰਥਨਾ ਕਰੋ ਤਾਂ ਘਮੰਡੀ ਦੀ ਤਰ੍ਹਾਂ ਨਾ ਕਰੋ, ਕਿਉਂਕਿ ਉਹ ਪ੍ਰਾਰਥਨਾ ਘਰ ਅਤੇ ਚੁਰਸਤੇ ਵਿੱਚ ਖੜ੍ਹੇ ਹੋ ਕੇ ਪ੍ਰਾਰਥਨਾ ਕਰਨੀ ਪਸੰਦ ਕਰਦੇ ਹਨ।
ਹਾਂ ਹਾਂ ਹਾਲੇਲੂਇਆ। ਕੀ ਕਹਿੰਦਾ? ਜਦੋਂ ਤੁਸੀਂ ਪ੍ਰਾਰਥਨਾ ਕਰੋ, ਪਖੰਡੀਆਂ ਦੀ ਤਰ੍ਹਾਂ ਪ੍ਰਾਰਥਨਾ ਨਾ ਕਰੋ।
ਨਾ ਕਰੋ।
ਕਿਹਦੇ ਤਰ੍ਹਾਂ? ਪਖੰਡੀਆਂ ਤਰ੍ਹਾਂ।
ਪਖੰਡੀਆਂ
ਉੱਚੀ ਉੱਚੀ ਪ੍ਰਾਰਥਨਾ ਕਰਨਾ, ਉੱਚੀ ਉੱਚੀ ਬੋਲਣਾ, ਆਪਣੇ ਗਵਾਂਢ ਨੂੰ ਵੀ ਪਰੇਸ਼ਾਨ ਕਰ ਦੇਣਾ, ਇਸ ਤਰ੍ਹਾਂ ਪ੍ਰਾਰਥਨਾ ਨਾ ਕਰੋ।
ਨਾ ਕਰੋ।
ਕਿਸ ਤਰ੍ਹਾਂ ਕਰਨੀ ਹੈ ਪ੍ਰਾਰਥਨਾ?
ਘਰ ਵਿੱਚ
ਘਰ ਵਿੱਚ ਬੈਠ ਕੇ ਆਨੰਦ ਦੇ ਨਾਲ, ਸ਼ਾਂਤੀ ਦੇ ਨਾਲ, ਕਿਉਂਕਿ ਤੇਰਾ ਪਰਮੇਸ਼ਵਰ ਤੈਨੂੰ ਗੁਪਤ 'ਚ ਜਾਣਦਾ ਹੈ।
ਦੇਖਦਾ ਹੈ।
ਇਹ ਗੱਲ ਯਾਦ ਰੱਖਣਾ, ਵਚਨ 'ਚ। ਬੋਲੋ ਹਾਲੇਲੂਇਆ। ਇਹ ਵਚਨ 'ਚ, ਮੈਂ ਆਪਣਾ ਮੂੰਹੋਂ ਕੁਝ ਨਹੀਂ ਕਹਿ ਰਿਹਾ। ਆ ਆ ਗਿਆ ਮੱਤੀ ਛੇ ਦੀ ਛੇ, ਇਹ 'ਚ ਲਿਖਿਆ ਹੈ, ਮਾਫ ਕਰਨਾ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ।
ਜੈ।
ਉੱਚੀ ਆਵਾਜ਼ ਨਾਲ ਬੋਲੋ ਪ੍ਰਭੂ ਯੀਸ਼ੂ ਮਸੀਹ ਕੀ।
ਪਰ
ਕੀ ਲਿਖਿਆ ਹੈ? ਜਦੋਂ ਤੂੰ ਪ੍ਰਾਰਥਨਾ ਕਰੇ, ਆਪਣਾ ਦਰਵਾਜ਼ਾ ਬੰਦ ਕਰਕੇ ਕਰੇ ਔਰ ਤੇਰਾ ਪਰਮੇਸ਼ਵਰ ਤੈਨੂੰ ਗੁਪਤ ਦੇ ਵਿੱਚ ਜਾਣਦਾ ਹੈ, ਪ੍ਰਾਰਥਨਾ ਨੂੰ ਸੁਣਦਾ ਹੈ।
ਪ੍ਰਾਰਥਨਾ ਸੁਣੇਗਾ।
ਬੋਲ ਹਾਲੇਲੂਇਆ। ਮੱਤੀ ਛੇ ਛੇ ਫਿਰ ਪਰਮੇਸ਼ਵਰ ਦਾ ਕਲਾਮ ਹੈ, ਇਸ ਨੂੰ ਫਿਰ ਕਦੋਂ ਪੂਰਾ ਕਰਨਾ ਹੈ? ਬੋਲ ਹਾਲੇਲੂਇਆ। ਜਦੋਂ ਕੋਈ ਪਰੇਸ਼ਾਨੀ ਹੈ ਤੇ ਕੱਲਾ ਗੁਪਤ ਦੇ ਵਿੱਚ ਪ੍ਰਾਰਥਨਾ ਕਰੋ। ਆਵਾਜ਼ ਪਰਮੇਸ਼ਵਰ ਤੱਕ ਜਾਣੀ ਚਾਹੀਦੀ ਹੈ, ਲੋਕਾਂ ਤੱਕ ਨਹੀਂ, ਪਰਮੇਸ਼ਵਰ ਤੱਕ ਜਾਣੀ ਚਾਹੀਦੀ ਹੈ। ਸਾਡੀ ਉੱਚੀ ਆਵਾਜ਼ ਦੇ ਨਾਲ ਕੋਈ ਪਰੇਸ਼ਾਨ ਹੁੰਦਾ ਹੈ ਤਾਂ ਉਹ ਮਾੜਾ ਕਿਸ ਨੂੰ ਕਹਿੰਦਾ ਹੈ ਬਾਈ? ਦੱਸੋ ਬਾਈ ਮੇਰੀਆਂ ਭੈਣੋ, ਮਾੜਾ ਕਿਸ ਨੂੰ ਕਹਿੰਦਾ ਹੈ?
ਪਰਮੇਸ਼ਵਰ।
ਪਰਮੇਸ਼ਵਰ।
ਪਰਮੇਸ਼ਵਰ ਨੂੰ। ਉਹ ਕਹਿੰਦਾ ਨਹੀਂ ਇਹ ਵੇਖ ਯਿਸੂ ਨੂੰ ਮੰਨਣ ਵਾਲੀ, ਹਨਾ? ਤਾਂ ਇਸੇ ਲਈ ਪਰਮੇਸ਼ਵਰ ਤੁਹਾਡੇ ਕਾਰਨ ਉਸ ਦਾ ਨਾਂ ਨਾ ਬਦਨਾਮ ਹੋਵੇ, ਇਸ ਲਈ ਪਰਮੇਸ਼ਵਰ ਨੇ ਕਿਹਾ ਗੁਪਤ ਦੇ ਵਿੱਚ ਪ੍ਰਾਰਥਨਾ ਕਰ। ਪ੍ਰਾਰਥਨਾ ਤੇਰੇ ਤੇ ਪਰਮੇਸ਼ਵਰ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਤੇਰਾ ਪਰਮੇਸ਼ਵਰ ਤੈਨੂੰ ਜਾਣਦਾ ਹੈ ਔਰ ਤੇਰੀ ਪ੍ਰਾਰਥਨਾ ਦਾ ਉੱਤਰ ਵੀ ਦਿੰਦਾ ਹੈ। ਬੋਲੋ ਹਾਲੇਲੂਇਆ। ਸਮਝ ਆਈ ਕਿ ਨਹੀਂ ਆਈ ਪਰਮੇਸ਼ਵਰ ਦੇ ਕਲਾਮ ਨੂੰ? ਅਜ਼ੀਜ਼ੋ, ਇਹਨਾਂ ਗੱਲਾਂ ਨੂੰ ਤੁਸੀਂ ਭੁੱਲਣਾ ਨਹੀਂ ਹੈ ਔਰ ਸਿੱਖਣਾ ਹੈ। ਆਈ ਅੱਠਵੀਂ ਆਇਤ ਨੂੰ ਪੜਾਂਗੇ ਜਲਦੀ ਨਾਲ।
ਇਸ ਲਈ ਤੁਸੀਂ ਇਹਨਾਂ ਵਰਗੇ ਨਾ ਹੋਵੋ, ਕਿਉਂਕਿ ਤੁਹਾਡਾ ਪਿਤਾ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਤੁਹਾਡੀਆਂ ਜ਼ਰੂਰਤਾਂ ਨੂੰ ਜਾਣਦਾ ਹੈ।
ਹਾਂ, ਹਾਲੇਲੂਇਆ। ਕਹਿੰਦਾ ਦੂਸਰਿਆਂ ਵਾਂਗੂ ਚਿੰਤਾ ਨਾ ਕਰੋ, ਤੁਹਾਡਾ ਪਿਤਾ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਹੈ।
ਤੁਹਾਡੀ
ਹੁਣ ਮੈਨੂੰ ਦੱਸੋ, ਪਾਂਡੇ ਨੂੰ ਹੱਥ ਦਿਖਾਇਆ ਕੀ ਫਾਇਦਾ ਬਾਈ? ਬੋਲ ਹਾਲੇਲੂਇਆ। ਕਿਸੇ ਨੂੰ ਇਹ ਪੁੱਛਣ ਦਾ ਕੀ ਫਾਇਦਾ ਮੇਰੇ ਮੇਰੇ ਘਰ ਦੇ ਵਿੱਚ ਮੇਰਾ ਬੇਟਾ ਕਿਵੇਂ ਆਉਂਦਾ, ਚਾਲ ਚੱਲਣ ਕਿਵੇਂ? ਪਰਮੇਸ਼ਵਰ ਕਹਿੰਦਾ ਮੈਂ ਤੇਰੇ ਤੋਂ ਪਹਿਲਾਂ ਹੀ ਜਾਣਦਾ। ਬੋਲ ਹਾਲੇਲੂਇਆ। ਸਮਝ ਆਈ ਕਿ ਨਹੀਂ ਆਈ?
ਤਾਂ ਖੁਦਾ ਦੇ ਵਿੱਚ ਚੱਲਣਾ ਵਫਾਦਾਰੀ ਦੇ ਨਾਲ ਹੈ। ਬੋਲ ਹਾਲੇਲੂਇਆ। ਤਾਂ ਸਮਝੋ, ਪਰਮੇਸ਼ਵਰ ਤੁਹਾਡਾ ਤੁਹਾਨੂੰ ਅੱਛੀ ਤਰ੍ਹਾਂ ਜਾਣਦਾ ਹੈ।
ਜਾਣਦਾ।
ਚੌਦਵੀਂ ਆਇਤ ਨੂੰ ਪੜਾਂਗੇ ਜਲਦੀ ਨਾਲ।
ਜੇਕਰ ਤੁਸੀਂ ਮਨੁੱਖ ਨੂੰ ਉਹਨਾਂ ਦੇ ਅਧਿਕਾਰ ਮਾਫ਼ ਕਰ ਦਿਓ।
ਹਾਂ, ਹਾਲੇਲੂਇਆ। ਮਾਫ ਕਰਨਾ। ਜੇਕਰ ਕਿਸੇ ਮਨੁੱਖ ਦੇ ਤੁਸੀਂ ਅਪਰਾਧਾਂ ਨੂੰ ਮਾਫ ਕਰ ਦਿਓ ਤੇ ਪਰਮੇਸ਼ਵਰ ਤੁਹਾਡਾ ਵੀ ਤੁਹਾਨੂੰ ਮਾਫ ਕਰ ਦੇਗਾ।
ਕਰ ਦੇਵੇਗਾ।
ਬੋਲ ਹਾਲੇਲੂਇਆ। ਸਮਝ ਆਈ ਕਿ ਨਹੀਂ? ਤੁਹਾਡਾ ਵੀ ਪਰਮੇਸ਼ਵਰ ਤੁਹਾਨੂੰ ਮਾਫ ਕਰ ਦੇਗਾ। ਕਿਸ ਨੂੰ? ਅਪਰਾਧਾਂ ਨੂੰ। ਤਾਂ ਇਹ ਚੀਜ਼ ਜ਼ਰੂਰ ਤੁਹਾਡੇ 'ਚ ਹੋਣੀ ਚਾਹੀਦੀ ਹੈ ਕਿ ਜਦ ਤੱਕ ਤੁਸੀਂ ਕਿਸੇ ਨੂੰ ਮਾਫ ਨਹੀਂ ਕਰਦੇ ਤੇ ਤੁਹਾਡੇ ਪਾਪ ਕਿਸ ਤਰ੍ਹਾਂ ਮਾਫ ਹੋ ਜਾਣਗੇ? ਇੱਕ ਵਾਰੀ ਯੀਸ਼ੂ ਮਸੀਹ ਕਿਸੇ ਔਰਤ ਤੇ ਹੱਥ ਰੱਖਿਆ ਤੇ ਉਸ ਉਸ ਔਰਤ ਨੂੰ ਕਿਸੇ ਨੇ ਦੇਖ ਕੇ ਥੋੜਾ ਜਿਹਾ ਕਿਹਾ ਕਿ ਪ੍ਰਭੂ, ਇਹ ਪ੍ਰਭੂ ਇਹਨੂੰ ਜਾਣਦਾ ਨਹੀਂ, ਇਹ ਕਿਹੋ ਜਿਹੀ ਔਰਤ ਹੈ। ਪਰ ਯਿਸੂ ਨੇ ਕਿਹਾ, ਦੇਖੋ, ਪਿਆਰ ਤਾਂ ਸਭੀ ਕਰਦੇ ਨੇ, ਪਰ ਉਹ ਆਪਣੇ ਹੀ ਪਿਆਰਿਆਂ ਨੂੰ ਕਰਦੇ ਨੇ। ਸਮਝ ਆ ਗਈ? ਆਸ਼ੀਸ਼ ਕਦੋਂ ਮਿਲੇਗੀ? ਜਦੋਂ ਦੂਸਰਿਆਂ ਨੂੰ ਤੁਸੀਂ ਪਿਆਰ ਕਰੋਗੇ, ਦੂਸਰਿਆਂ ਦੇ ਲਈ ਪ੍ਰਾਰਥਨਾ ਕਰੋਗੇ, ਦੂਸਰਿਆਂ ਦੇ ਲਈ ਤੁਸੀਂ ਦੁਆ ਮੰਗੋਗੇ, ਦੂਸਰਿਆਂ ਕੋ ਪ੍ਰਭੂ ਤੈਨੂੰ ਸ਼ਮਾ ਕਰ, ਉਦੋਂ ਆਸ਼ੀਸ਼ ਮਿਲੇਗੀ। ਬੋਲ ਹਾਲੇਲੂਇਆ।
ਹਾਲੇਲੂਇਆ।
ਬਾਈਬਲ ਕਹਿੰਦਾ ਹੈ, ਇਹ ਤੁਹਾਡਾ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ। ਸਾਡੇ 'ਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ? ਆਪਣੇ ਵੈਰੀ ਲਈ ਪ੍ਰਾਰਥਨਾ ਕਰਨਾ, ਆਪਣੇ ਦੁਸ਼ਮਣ ਲਈ ਪ੍ਰਾਰਥਨਾ ਕਰਨਾ, ਆਪਣੇ ਆਪਣੇ ਦਾਸ ਦੇ ਲਈ ਪ੍ਰਾਰਥਨਾ ਕਰਨਾ। ਬੋਲ ਹਾਲੇਲੂਇਆ। ਆਪਣੀ ਕਲੀਸਿਆ ਲਈ ਪ੍ਰਾਰਥਨਾ ਕਰਨਾ। ਜ- ਮੇਰੇ ਖਿਆਲ ਦੇ ਨਾਲ ਜਿੱਥੋਂ ਤੱਕ ਖੁਦਾ ਦਾ ਆਤਮਾ ਦੱਸ ਰਿਹਾ ਕਿ ਜਦੋਂ ਅਸੀਂ ਇੱਥੋਂ ਚੱਲ ਜਾਂਦੇ ਆ, ਉਦੋਂ ਕੁਝ ਲੋਕ ਹੈ ਜਿਹੜੇ ਚਰਚ ਲਈ ਪ੍ਰਾਰਥਨਾ ਕਰਦੇ ਨੇ, ਅ, ਸੰਗਤ ਲਈ ਪ੍ਰਾਰਥਨਾ ਕਰਦੇ ਨੇ, ਅ, ਰੱਬ ਦੇ ਦਾਸ ਲਈ ਪ੍ਰਾਰਥਨਾ ਕਰਦੇ ਨੇ। ਕੁਝ ਲੋਕ ਨੇ। ਬੋਲੋ ਹਾਲੇਲੂਇਆ। ਬਾਕੀ ਸਭ ਇੱਥੋਂ ਚਲੇ ਗਏ, ਜਿਹੜਾ ਵਚਨ ਸੁਣਿਆ ਉਹ ਵੀ ਭੁੱਲ ਗਏ, ਇੱਥੇ ਦਾ ਇੱਥੇ ਹੀ ਰਹਿ ਗਿਆ। ਸਮਝ ਆ ਰਹੀ ਕਿ ਨਹੀਂ? ਪਰਮੇਸ਼ਵਰ ਦੇ ਵਚਨ ਨੂੰ ਸਿੱਖਣਾ ਬੜਾ ਹੀ ਜ਼ਰੂਰੀ ਹੈ। ਅਜ਼ੀਜ਼ੋ, ਵਧਣਾ ਚਾਹੁੰਦੇ ਹੋ, ਪਰਮੇਸ਼ਵਰ ਤੋਂ ਆਸ਼ੀਸ਼ ਲੈਣਾ ਚਾਹੁੰਦੇ ਹੋ, ਤੇ ਪਰਮੇਸ਼ਵਰ ਕੀ ਕਹਿੰਦਾ ਹੈ? ਮੇਰੇ ਕਲਾਮ ਦੇ ਵਿੱਚ ਬਣਿਆ ਰਹੇ। ਪੌਲਸ ਕਹਿੰਦਾ, ਜੜ ਫੜ, ਮਜ਼ਬੂਤ ਹੋ, ਤਗੜਾ ਹੋ, ਤੈਨੂੰ ਕੋਈ ਹਿਲਾ ਨਾ ਸਕੇ।
ਨਹੀਂ ਸਕਦਾ।
ਤੇ ਇਸ ਲਈ ਅਸੀਂ ਜੜ ਫੜਨੀ ਹੈ, ਵਿਸ਼ਵਾਸ ਤੇ ਅਹ, ਪਰਮੇਸ਼ਵਰ ਦੇ ਉੱਪਰ ਵਿਸ਼ਵਾਸ ਰੱਖਣਾ ਹੈ, ਭਰੋਸਾ ਰੱਖਣਾ ਹੈ ਔਰ ਉਸ ਤੇ ਚੱਲਣਾ ਹੈ। ਬੋਲ ਹਾਲੇਲੂਇਆ। ਸਮਝ ਆ ਗਈ ਇਸ ਵਚਨ ਨੂੰ? ਸਭ ਨੂੰ ਤੁਸੀਂ ਸਿੱਖ ਗਏ ਹੋਗੇ। ਬੋਲ ਹਾਲੇਲੂਇਆ। ਖੁਦਾ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇ, ਤਾਂ ਤੁਹਾਨੂੰ ਖੁਦਾ ਬਲੈਸ ਕਰੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਇਸ ਵਚਨ ਨੂੰ ਜ਼ਰੂਰ ਤੁਸੀਂ ਸਮਝਣਾ ਔਰ ਦਲੈਲਾ ਵਰਗੇ ਲੋਕਾਂ ਕੋਲੋਂ ਬਚਣਾ ਹੈ।
ਬਚਣਾ।
ਸਮਝ ਆਏਗੀ ਨਾ? ਜੇ ਕਿ ਤੁਹਾਨੂੰ ਕਹਿੰਦਾ ਇੱਧਰ ਨਹੀਂ, ਉਹਨੂੰ ਇੱਕ ਸਵਾਲ ਜ਼ਰੂਰ ਕਰੋ, ਉਧਰ ਕੌਣ ਹੈ? ਉਧਰ ਵੀ ਉਹੀ ਪਰਮੇਸ਼ਵਰ ਹੈ, ਇੱਧਰ ਵੀ ਉਹੀ ਪਰਮੇਸ਼ਵਰ ਹੈ। ਬੋਲ ਹਾਲੇਲੂਇਆ। ਕਿਉਂ? ਕਿਉਂਕਿ ਕਮੀ ਸਾਡੇ 'ਚ ਹੈ, ਪਰਮੇਸ਼ਵਰ 'ਚ ਨਹੀਂ ਹੈ। ਕਮੀ ਕਿਸ 'ਚ ਹੈ? ਸਾਡੇ 'ਚ ਹੈ, ਪਰਮੇਸ਼ਵਰ 'ਚ ਨਹੀਂ ਹੈ। ਬੋਲੋ ਹਾਲੇਲੂਇਆ। ਵਫਾਦਾਰੀ ਨਾਲ ਚੱਲੋ, ਵਫਾਦਾਰੀ ਦੇ ਵਿੱਚ।